ਤੇ
ਬਾਈ ਹੁਣ ਇੱਕ ਜਿਹੜਾ 46,000 ਦਾ ਆਫਰ ਲਾਇਆ ਪਹਿਲਾਂ ਉਹਦੀ ਦੱਸੀਏ ਆਪਾਂ
ਉਹਦੇ ਵਿੱਚ ਸਰ ਆਪਾਂ 7 ਆਈਟਮਾਂ ਦੇ ਰਹੇ ਹਾਂ 46,000 ਦੇ ਪੈਕੇਜ ਦੇ ਵਿੱਚ।
ਜੀ।
ਸਭ ਤੋਂ ਪਹਿਲਾਂ ਤਾਂ ਆਪਾਂ ਦੇ ਰਹੇ ਹਾਂ ਜੀ ਇਹਦੇ ਵਿੱਚ ਫੈਂਸੀ ਬੈੱਡ ਜੀ। ਹੁੰਦਾ ਬਾਜ਼ਾਰਾਂ ਦੇ ਵਿੱਚ ਕੀ ਕਰਦੇ ਆ, 6 ਫੁੱਟ ਸਾਈਜ਼ ਚਲਾਉਂਦੇ ਆ ਜੀ।
ਠੀਕ ਹੈ ਜੀ।
ਇਹਦਾ ਜਿਹੜਾ ਸਾਈਜ਼ ਹੁੰਦਾ ਆਮ 6.5 ਫੁੱਟ ਸਾਈਜ਼ ਹੁੰਦਾ ਜੀ। ਜਿਹੜੇ ਬੈੱਡ ਆ ਤੇ ਸੋਫੇ ਦੀ ਇਹਦੀ 5 ਸਾਲ ਦੀ ਫੁੱਲ ਰਿਪਲੇਸਮੈਂਟ ਹੋਊਗੀ ਜੀ, ਫੁੱਲ ਗਰੰਟੀ ਹੋਊ। ਵੈਸੇ ਜਿਵੇਂ ਬਾਜ਼ਾਰਾਂ ਦੇ ਵਿੱਚ 32 ਲੱਗਦੀ ਆ, 40 ਲੱਗਦੀ ਆ, 23 ਲੱਗਦੀ ਆ, ਸਾਡੀ 50 ਡਾਇਨੈਸਟੀ ਹੋਊਗੀ। Sofa, table, dining table plus double bed ਤੇ ਅਲਮੀਰਾ ਸਾਡੀ ਮੈਨੂਫੈਕਚਰਿੰਗ ਅੰਦਰ ਹੀ ਹੈ ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਘਰ ਲਈ ਵਧੀਆ ਕੁਆਲਿਟੀ ਦਾ ਫਰਨੀਚਰ ਜਾਇਜ਼ ਰੇਟਾਂ ਤੇ ਲੈਣਾ ਨਾ, ਤਾਂ ਪਤਾ ਨੋਟ ਕਰ ਲਿਓ, ਨੰਬਰ ਸਕਰੀਨ ਦਿੱਤਾ, ਬਾਈ ਨਾਲ ਗੱਲਬਾਤ ਕਰ ਲਿਓ। ਤੇ ਸਭ ਤੋਂ ਵੱਡੀ ਗੱਲ, ਜਿੰਨਾ ਵੀ ਬਾਈ ਕੋਲੇ ਤੁਸੀਂ ਫਰਨੀਚਰ ਦੇਖ ਰਹੇ ਹੋ, ਰੇਟ ਵੀ ਬਹੁਤ ਜਾਇਜ਼ ਨੇ ਤੇ ਇਹਨਾਂ ਦੀ ਆਪਦੀ ਫੈਕਟਰੀ ਦੇ ਵਿੱਚ ਬਣਦਾ, ਇਹ ਬਹੁਤ ਵੱਡੀ ਖਾਸ ਗੱਲ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਬਾਂਸਲ ਫਰਨੀਚਰ ਦੀ ਲੋਕੇਸ਼ਨ ਦੱਸ ਦੀ ਸਭ ਤੋਂ ਪਹਿਲਾਂ।
ਲੋਕੇਸ਼ਨ ਜੀ ਬਾਂਸਲ ਫਰਨੀਚਰ, ਤਾਜਪੁਰ ਚੌਂਕ, ਰਾਏਕੋਟ, ਨੇੜੇ ਦਾਣਾ ਮੰਡੀ ਜੀ।
ਠੀਕ ਹੈ ਜੀ, ਮਤਲਬ ਰਾਏਕੋਟ ਆ ਕੇ ਤੁਸੀਂ ਫੋਨ ਮਾਰ ਲਿਓ ਚਾਹੇ ਜੇ ਕੋਈ।
ਫੋਨ ਮਾਰ ਲਿਓ ਜਾਂ ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ ਉਹਦੇ ਵਿੱਚ ਤੁਸੀਂ ਇੱਕ ਹੈਲੋ ਦਾ ਮੈਸੇਜ ਕਰ ਦਿਓ, ਤੁਹਾਡੇ ਕੋਲੇ ਆਟੋਮੈਟਿਕਲੀ ਲੋਕੇਸ਼ਨ ਆ ਜਾਏਗੀ ਜੀ ਦੁਕਾਨ ਦੀ।
ਠੀਕ ਹੈ ਜੀ। ਬਾਈ ਆਪਣੇ ਕੋਲੇ ਕਿਹੜੇ ਕਿਹੜੇ ਪਹਿਲਾਂ ਪ੍ਰੋਡਕਟ ਮਿਲਦੇ ਆਪਾਂ ਉਹ ਦੱਸ ਦਈਏ, ਉਸ ਤੋਂ ਬਾਅਦ ਇਕੱਲੇ ਇਕੱਲੇ ਨੂੰ ਦਿਖਾਵਾਂਗੇ।
ਆਪਣੇ ਕੋਲੇ ਵੀਰ ਜੀ ਇੱਕ ਤਾਂ ਮਿਲਦਾ ਜੀ ਬੈੱਡ, ਸੋਫਾ, ਅਲਮਾਰੀ, ਟੇਬਲ, ਗੱਦੇ, dining table, lobby set, all kind of furniture ਮਿਲਦਾ ਸਰ ਆਪਣੇ।
ਠੀਕ ਹੈ ਜੀ। ਬਾਈ ਹੁਣ ਇੱਕ ਜਿਹੜਾ 46,000 ਦਾ ਆਫਰ ਲਾਇਆ ਪਹਿਲਾਂ ਉਹਦੀ ਦੱਸੀਏ ਆਪਾਂ, ਫਿਰ ਉਸ ਤੋਂ ਬਾਅਦ ਆਪਾਂ ਮੈਨੂਫੈਕਚਰ ਯੂਨਿਟ 'ਚ ਵੀ ਚੱਲਾਂਗੇ
ਤੇ ਉਹਦੇ ਵਿੱਚ ਸਰ ਆਪਾਂ 7 ਆਈਟਮਾਂ ਦੇ ਰਹੇ ਹਾਂ 46,000 ਦੇ ਪੈਕੇਜ ਦੇ ਵਿੱਚ।
ਜੀ।
ਸਭ ਤੋਂ ਪਹਿਲਾਂ ਤਾਂ ਆਪਾਂ ਦੇ ਰਹੇ ਹਾਂ ਜੀ ਇਹਦੇ ਵਿੱਚ ਫੈਂਸੀ ਬੈੱਡ ਜੀ, ਲਾਈਟਿੰਗ ਵਾਲਾ ਬੈੱਡ ਹੋਏਗਾ ਜੀ।
ਠੀਕ ਹੈ ਜੀ।
ਪਲੱਸ ਇਹਦੀ ਜਿਹੜੀ ਬੈੱਡ ਦੀ ਸਾਈਜ਼ ਵਿਡਥ ਹੁੰਦੀ ਹੈ, ਇਹ 6.5 ਫੁੱਟ ਚੌੜਾ ਹੁੰਦਾ ਆ, ਕਿੰਗ ਸਾਈਜ਼ ਹੁੰਦਾ।
ਠੀਕ ਹੈ ਜੀ। ਮਤਲਬ ਕਿੰਗ ਸਾਈਜ਼ ਹੁੰਦਾ ਇਹ।
ਬਾਜ਼ਾਰਾਂ ਦੇ ਵਿੱਚ ਕੀ ਕਰਦੇ ਆ, 6 ਫੁੱਟ ਸਾਈਜ਼ ਚਲਾਉਂਦੇ ਆ ਜੀ।
ਠੀਕ ਹੈ ਜੀ।
ਇਹਦਾ ਜਿਹੜਾ ਸਾਈਜ਼ ਹੁੰਦਾ ਆਮ 6.5 ਫੁੱਟ ਸਾਈਜ਼ ਹੁੰਦਾ ਜੀ ਵਿਡਥ ਦੇ ਵਿੱਚ।
ਠੀਕ ਹੈ ਜੀ।
ਪਲੱਸ ਇਹਦੇ ਵਿੱਚ ਜਿਹੜਾ ਆ ਮਾਈਕੇ ਦੀ ਕੁਆਲਿਟੀ 0.8 ਲੱਗੀ ਹੁੰਦੀ ਹੈ ਜੀ। ਦੇਖੋ ਸ਼ਾਈਨਿੰਗ, ਇਹ ਪੇਪਰ ਹੁੰਦਾ ਜੀ ਉੱਪਰਲਾ, ਸ਼ਾਈਨਿੰਗ ਤੇ ਕੁਆਲਿਟੀ ਪੂਰੀ ਵਧੀਆ, ਕਿਉਂਕਿ ਆਪਣੀ ਅੰਦਰ ਮੈਨੂਫੈਕਚਰਿੰਗ ਹੋਣ ਕਰਕੇ ਇਹ ਕੁਆਲਿਟੀ ਅਸੀਂ ਆਪ ਲਗਾਉਂਦੇ ਆ ਜੀ, ਕਿਉਂਕਿ ਰੈਡੀਮੇਡ ਮਾਲ ਦੇ ਵਿੱਚ ਇਹ ਮਾਲ ਨਹੀਂ ਲੱਗਦਾ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ।
ਉਹਦੇ ਵਿੱਚ ਫਿਰ ਇਹਦੇ ਵਿੱਚ ਅਸੀਂ ਇੱਕ ਉੱਪਰ ਨਾ ਪਾਲਿਸ਼ ਮਾਰ ਕੇ ਦਿੰਨੇ ਆ ਜੀ। ਆਹ ਵਾਲੀ ਦੇਖੋ, ਹੱਥ ਫੇਰ ਕੇ ਦੇਖੋ ਜੀ, ਹੱਥ ਫੇਰ ਕੇ ਦੇਖੋ, ਹੱਥਾਂ ਨੂੰ ਨਹੀਂ ਲੱਗੇਗੀ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਪਾਲਿਸ਼ ਹੁੰਦੀ ਹੈ ਜੀ।
ਮਤਲਬ ਪ੍ਰੋਪਰ ਪਾਲਿਸ਼ ਹੁੰਦੀ ਹੈ, ਕੋਈ ਰੰਗ ਨਹੀਂ ਹੁੰਦਾ ਮਤਲਬ।
ਪਲੱਸ ਇਹਦੇ ਵਿੱਚ ਨੀਚੇ ਬੋਰਡ ਲੱਗਿਆ ਹੁੰਦਾ, ਸਪੋਰਟਾਂ ਨਹੀਂ ਲੱਗੀਆਂ ਹੋਣਗੀਆਂ ਜੀ, ਨੀਚੇ ਬੋਰਡ ਲੱਗਿਆ ਹੋਏਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪਲੱਸ ਇਹਦੇ ਵਿੱਚ ਉੱਪਰ ਪਲਾਈ ਬੋਰਡ ਹੋਏਗਾ। ਜਿਹੜਾ ਮਾਲ ਅਸੀਂ ਉੱਪਰ ਢੱਕਣ ਨੂੰ ਲਗਾਉਂਦੇ ਆ, ਮੈਂ ਤੁਹਾਨੂੰ ਮੈਨੂਫੈਕਚਰਿੰਗ ਯੂਨਿਟ ਦੇ ਵਿੱਚ ਦਿਖਾਊਂਗਾ ਜੀ ਉਹ ਅੱਗੇ ਜਾ ਕੇ। ਠੀਕ ਹੈ ਜੀ।
ਠੀਕ ਹੈ ਬਾਈ ਜੀ।
ਉਹਦੇ ਨਾਲ ਅਸੀਂ ਜਿਹੜਾ ਗੱਦਾ ਦੇ ਰਹੇ ਹਾਂ, ਅਸੀਂ 4 ਇੰਚ ਨਹੀਂ ਦੇ ਰਹੇ, 3.75 ਹੁੰਦਾ ਆਮ ਬਾਜ਼ਾਰਾਂ ਦੇ ਵਿੱਚ, ਸਾਡਾ 4.25 ਗੱਦਾ ਹੁੰਦਾ ਓਵਰ ਸਾਈਜ਼ ਜੀ।
ਠੀਕ ਹੈ ਬਾਈ ਜੀ।
ਠੀਕ ਹੈ। ਉਸ ਤੋਂ ਬਾਅਦ ਅਸੀਂ ਜਿਹੜੀ ਚੀਜ਼ ਦੇ ਰਹੇ ਹਾਂ, ਇੱਕ ਅਲਮਾਰੀ ਦੇ ਰਹੇ ਹਾਂ ਜੀ 5 ਫੁੱਟ ਚੌੜੀ, ਜਿਹਦੇ ਡਬਲ ਸ਼ੋਕਰ ਹੋਣਗੇ, ਉਹ ਚੌੜੀ ਅਲਮਾਰੀ ਹੋਊਗੀ ਜੀ ਉੱਪਰੋਂ।
ਠੀਕ ਹੈ ਜੀ।
ਠੀਕ ਹੈ ਜੀ। ਇਹਦੀ ਨਿਸ਼ਾਨੀ ਇਹ ਹੁੰਦੀ ਆ ਵੀ ਇਹ ਚੌੜੀ ਅਲਮਾਰੀ 'ਚ ਦੋ ਸ਼ੋਕਰ, ਮਤਲਬ ਦੋ ਰੱਖਣੇ ਖੁੱਲਦੇ ਹੋਣਗੇ।
ਦੋ ਖੁੱਲੇ ਹੋਣਗੇ,
ਜਿਹੜੀ ਛੋਟੇ ਸਾਈਜ਼ ਦੀ ਇੰਨੀ ਰਹਿ ਜਾਂਦੀ ਹੈ ਅਲਮਾਰੀ, ਉਹ 'ਚ ਸਿੰਗਲ ਰਹਿ ਜਾਂਦਾ ਜੀ।
ਉਹ 'ਚ ਸਿੰਗਲ ਆ ਜਾਂਦਾ। ਠੀਕ ਹੈ ਬਾਈ ਜੀ।
ਇੱਕ ਆਪਾਂ ਆਹ ਜਿਹੜੇ ਹੈਂਡਲ ਲਗਾਉਂਦੇ ਆ, ਹੈਂਡਲ ਫੈਂਸੀ ਔਰ ਲੌਂਗ ਸਾਈਜ਼ ਦੇ ਹੁੰਦੇ ਆ, ਇਹ ਪਰ ਇੰਚ ਦੇ ਹਿਸਾਬ ਨਾਲ ਆਉਂਦੇ ਆ ਜੀ।
ਠੀਕ ਹੈ ਜੀ।
ਇੰਨਾ ਹੈਂਡਲ ਹੋਊ ਸਸਤਾ ਹੋਊਗਾ, ਇੰਨਾ ਹੋਊਗਾ ਉਦੋਂ ਮਹਿੰਗਾ ਹੋਊਗਾ, ਇੰਨਾ ਹੋਊਗਾ ਸਭ ਤੋਂ ਮਹਿੰਗਾ ਹੋਊਗਾ ਜੀ,
ਪਰ ਮਤਲਬ ਜਿੰਨਾ ਜ਼ਿਆਦਾ ਵੱਡਾ ਹੋਊਗਾ ਉਨਾ ਹੀ ਜ਼ਿਆਦਾ ਮਹਿੰਗਾ ਮਾਲ ਲੱਗਿਆ ਹੋਊਗਾ।
ਉਨਾ ਹੀ ਮਹਿੰਗਾ ਹੁੰਦਾ ਜੀ। ਇਹਦੇ ਵਿੱਚ ਸਾਈਡ ਤੇ ਡਰੈਸਿੰਗ ਵੀ ਦਿੰਨੇ ਆ ਅਲਮਾਰੀ ਦੇ ਵਿੱਚ ਅਸੀਂ, ਤੇ ਪਲੱਸ ਅਸੀਂ ਡਬਲ ਆ ਦੇਖੋ ਥੱਲੇ ਨਾ ਅਸੀਂ ਨੀਚੇ ਇਹਦੇ ਡਬਲ ਬੋਰਡ ਲਗਾਉਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਉੱਪਰ ਵਜਨ ਵੀ ਪਿਆ ਹੋਵੇ ਜ਼ਿਆਦਾ ਤਾਂ ਇਹਨੇ ਥੱਲੇ ਨੂੰ ਨਹੀਂ ਲਿਫਣਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਅਦ ਵਿੱਚ ਇਹਦੀ ਕੋਈ ਬਿਲਕੁਲ।
ਮਤਲਬ ਪੂਰੀ ਮਜ਼ਬੂਤੀ ਦੀ ਗਾਰੰਟੀ ਰਹਿੰਦੀ ਹੈ ਆਪਣੇ ਪ੍ਰੋਡਕਟ ਦੀ।
ਉਹਦੇ ਵਿੱਚ ਫਿਰ ਅਸੀਂ ਦਿੰਨੇ ਆ ਇੱਕ 7 ਸੀਟਡ ਸੋਫਾ, ਆਹ ਵਾਲਾ 7 ਸੀਟਡ ਸੋਫਾ, ਇਹਦੇ ਵਿੱਚ 6 ਬਾਜੂ ਲੱਗੇ ਹੁੰਦੇ ਆ ਜੀ।
ਠੀਕ ਹੈ ਜੀ।
ਮਤਲਬ ਉਹ ਨਹੀਂ ਹੁੰਦੀ ਜੀ, ਚਾਹੇ ਉਹ ਲੈਣਾ ਉਹ ਲੈ ਸਕਦੇ ਹੋ ਤੁਸੀਂ ਜਿਹੜਾ ਸਿੰਗਲ ਬਾਜੂ ਲੱਗਿਆ ਹੁੰਦਾ।
ਠੀਕ ਹੈ ਬਾਈ। ਠੀਕ ਹੈ।
ਇਹ ਕੰਫਰਟ ਜ਼ਿਆਦਾ ਹੁੰਦਾ ਜੀ
ਮਤਲਬ ਨਾਲੇ ਮਜ਼ਬੂਤੀ ਦੇਖਣ ਨੂੰ ਪਤਾ ਲੱਗਦਾ ਵੀ ਵਧੀਆ ਹੈ ਨਾ, ਖੁੱਲ੍ਹਾ ਡੁੱਲਾ।
ਦੇਖਣ ਨੂੰ। ਨਾਲੇ ਫੈਂਸੀ ਬਾਜੂ ਜੀ, 6 ਬਾਜੂ ਲੱਗ ਗਏ ਜੀ ਇਹਦੇ ਵਿੱਚ, ਟੇਬਲ ਵਿਦ ਗਲਾਸ ਤੇ ਦੋ ਪਫੀਆਂ ਵਿੱਚ ਨਾਲ ਦਿੰਨੇ ਆ ਜੀ।
ਠੀਕ ਹੈ ਜੀ। ਦੋ ਆਪਣੇ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜੀ ਅਸੀਂ ਨਾਲ ਪ੍ਰੈਸ ਟੇਬਲ ਨਾਲ ਦਿੰਨੇ ਆ ਜੀ।
ਜੀ।
ਇਹਦੇ ਵਿੱਚ ਪ੍ਰੈਸ ਟੇਬਲ ਦੇ ਵਿੱਚ ਆ ਦੇਖੋ ਜੀ ਸ਼ੌਕਰ ਲੱਗਿਆ ਹੋਊ, ਇਹਦਾ ਵੀ ਸਾਈਜ਼ ਵਧੀਆ ਸਾਈਜ਼ ਦਾ ਹੋਊਗਾ, ਫੁੱਲ ਸਾਈਜ਼ ਦਾ 4x2.5 ਦਾ ਟੇਬਲ ਹੋਊਗਾ, ਉੱਪਰ ਹੈਂਗਰ ਦੀ ਅਲੱਗ ਪਾਈਪ ਲੱਗੀ ਹੋਊਗੀ, ਇੱਧਰ ਦਰਾਜ ਹੋਊਗਾ ਜੀ, ਨਾਲ ਪੱਲਾ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਜਿਵੇਂ ਦਰਾਜ ਉਡਾਤਾ ਆ, ਪੱਲਾ ਉਡਾਤਾ, ਪੱਲੇ ਦੋ ਕਰਤੇ, ਤਾਂ ਉਹਦੇ ਵਿੱਚ ਖਰਚਾ ਬਚ ਜਾਂਦਾ ਜੀ।
ਠੀਕ ਹੈ ਜੀ। ਮਤਲਬ ਆਪਣੇ ਉਹ ਸਾਰੀਆਂ ਆਪਸ਼ਨਾਂ ਦਿੱਤੀਆਂ ਹੋਈਆਂ।
ਉਹਦੇ ਵਿੱਚ ਸਾਰੀਆਂ ਆਪਸ਼ਨਾਂ, ਜਿੰਨੀ ਆਪਸ਼ਨਾਂ ਵੱਧ ਆਪਾਂ ਐਡ ਕਰਾਂਗੇ ਉਨਾ ਹੀ ਖਰਚਾ ਵੀ ਵੱਧ ਪਊਗਾ ਜੀ, ਮਟੀਰੀਅਲ ਵੀ ਔਰ ਲੇਬਰ ਵੀ ਉਸ ਹਿਸਾਬ ਨਾਲ ਪੈਣੀ ਹੁੰਦੀ ਹੈ ਜੀ।
ਠੀਕ ਹੈ ਬਾਈ।
ਠੀਕ ਹੈ ਜੀ।
ਬਾਈ ਇਸ ਤੋਂ ਬਾਅਦ ਇੱਕ ਆ ਮੈਂ ਦੇਖ ਰਿਹਾ,
ਇਹ ਜੀ ਆਪਾਂ ਇੱਕ ਟਰੋਲੀ ਬੈਗ ਕੱਢੀ ਹੈ ਜੀ। ਇਹ ਟਰੋਲੀ ਬੈਗ ਆ, ਜਿਵੇਂ ਵਿਆਹ ਸ਼ਾਦੀ ਦੇ ਸਮਾਨ ਦੇ ਵਿੱਚ ਆਪਾਂ ਕੈਰੇਜ ਲੈ ਕੇ ਜਾਣੀ ਆ, ਕੱਪੜੇ ਵਗੈਰਾ ਲੈ ਕੇ ਜਾਣੇ ਆ, ਤਾਂ ਉਹ ਕੱਪੜੇ ਪਾ ਸਕਦੇ ਹੋ ਇਹਦੇ ਵਿੱਚ। ਇਹ ਬਹੁਤ ਬੈਨੀਫਿਟ ਵਾਲਾ।
ਮਤਲਬ ਜੇ ਕਿਸੇ ਨੇ ਹੁੰਦਾ ਨਾ।
ਇਹ ਜਿਹੜਾ ਇਹ ਉਹਨੂੰ ਦਵਾਂਗੇ ਜੀ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ।
ਠੀਕ ਹੈ ਜੀ।
46,000 ਦੇ ਪੈਕੇਜ 'ਚ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਵੇ ਜੀ, ਆਹ ਸਮਾਨ ਦੇ ਨਾਲ ਉਹਨੂੰ ਇਹ ਟਰੋਲੀ ਬੈਗ 7ਵੀਂ ਆਈਟਮ ਬਿਲਕੁਲ ਫ੍ਰੀ ਮਿਲੇਗੀ ਜੀ।
ਕਿਆ ਬਾਤ ਹੈ ਜੀ। ਬਾਈ ਇਸ ਤੋਂ ਬਾਅਦ ਜੇ ਗੱਲ ਕਰੀਏ ਸਾਰਿਆਂ ਦੀ, ਇਹਨਾਂ ਦੀ ਜਿਹੜਾ ਪ੍ਰੋਡਕਟ ਦੀ ਕੁਆਲਿਟੀ ਤੁਸੀਂ ਕਿਹਾ ਵਧੀਆ, ਗਾਰੰਟੀ ਵਗੈਰਾ ਕੀ ਹੁੰਦੀ ਹੈ?
ਗਰੰਟੀ ਇਹਦੀ ਜੀ ਦੇਖੋ, ਜਿਹੜੇ ਬੈੱਡ ਆ ਤੇ ਸੋਫੇ ਦੀ, ਇਹਦੀ 5 ਸਾਲ ਦੀ ਫੁੱਲ ਰਿਪਲੇਸਮੈਂਟ ਹੋਊਗੀ ਜੀ, ਫੁੱਲ ਗਰੰਟੀ ਹੋਊ, ਵੈਸੇ ਕੋਈ ਕੰਪਲੇਂਟ ਨਹੀਂ ਆਣੀ। ਔਰ ਜੇ 5 ਸਾਲ ਦੀ ਗਰੰਟੀ ਆ, ਇਹ ਘੱਟੋ ਘੱਟ ਵੀਰ ਜੀ 15 ਤੋਂ 20 ਸਾਲ ਕਿਤੇ ਨਹੀਂ ਜਾਣਾ ਜੀ ਇਹ
ਮਤਲਬ ਸਹੀ ਕੁਆਲਿਟੀ ਦੀ ਕੰਮ ਕਰਦੇ ਹਾਂ ਆਪਾਂ।
ਸਹੀ ਕੁਆਲਿਟੀ ਤੇ ਜੀ। 20 ਸਾਲ ਇਹ ਖਰਾਬ ਵੀ ਨਹੀਂ ਹੋਣਾ।
ਠੀਕ ਹੈ ਬਾਈ
ਨਾਲ ਇਹ ਵੀ ਗੱਲ ਆ ਜੀ, 5 ਸਾਲ ਦੀ ਗਰੰਟੀ ਔਰ 20 ਸਾਲ ਖਰਾਬ ਨਹੀਂ ਹੋਣਾ ਜੀ ਇਹ।
ਜੀ। ਬਿਲਕੁਲ ਜੀ।
ਪ੍ਰੋਡਕਟ 20 ਸਾਲ, ਕਿਉਂਕਿ ਆਪਦੀ ਅੰਦਰ ਮੈਨੂਫੈਕਚਰਿੰਗ ਆ। ਤੁਹਾਨੂੰ ਮੈਂ ਮੈਨੂਫੈਕਚਰਿੰਗ ਯੂਨਿਟ 'ਚ ਲੈ ਕੇ ਜਾਊਂਗਾ, ਉੱਥੇ ਫਿਰ ਦਿਖਾਊਂਗਾ। ਇੱਕ ਸੱਚ ਇੱਕ ਹੋਰ ਆਫਰ ਰਹਿ ਗਈ ਜੀ ਇਹਦੇ ਵਿੱਚ 46,000 'ਚ।
ਜੀ ਬਾਈ ਜੀ।
ਇਹਦੇ ਵਿੱਚ ਜੀ 7ਵੀਂ ਆਈਟਮ ਦੇ ਨਾਲ ਡਿਲੀਵਰੀ ਫ੍ਰੀ ਹੈ ਜੀ,
ਮਤਲਬ ਡਿਲੀਵਰੀ ਸਾਰਾ ਆਪਾਂ ਜਿਹੜਾ ਭਰ ਕੇ ਛੋਟਾ ਹਾਥੀ ਭੇਜਾਂਗੇ, ਸਾਰਾ ਫ੍ਰੀ ਆ ਉਹ।
ਫ੍ਰੀ ਹੈ ਜੀ। ਔਰ ਉਹ ਕਿੱਥੇ ਤੱਕ ਹੈ ਜੀ? ਉਹ ਪੂਰੇ ਪੰਜਾਬ ਤੱਕ ਫ੍ਰੀ ਹੈ ਜੀ।
ਪੰਜਾਬ ਦੇ ਕਿਸੇ ਵੀ ਕੋਨੇ 'ਚ ਮੰਗਵਾਉਣਾ ਚਾਹੁੰਦੇ ਹੋ।
ਪੰਜਾਬ ਦੇ ਕਿਸੇ ਵੀ ਕੋਨੇ 'ਚ, ਕਿਸੇ ਵੀ ਜ਼ਿਲ੍ਹੇ 'ਚ, ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਪਿੰਡ 'ਚ, ਪੂਰਾ ਪੰਜਾਬ ਦਾ ਬਾਰਡਰ ਬਾਰਡਰ ਹੋਵੇ ਵਿੱਚ, ਬਾਰਡਰ ਤੋਂ ਕ੍ਰਾਸ ਨਹੀਂ ਹੋਣਾ ਚਾਹੀਦਾ, ਬਾਰਡਰ ਦੇ ਵਿੱਚ ਵਿੱਚ ਡਿਲੀਵਰੀ ਫ੍ਰੀ ਹੈ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ। ਐਂ ਤਾਂ ਥੋੜਾ ਮੋਟਾ ਕਰ ਲਾਂਗੇ ਬਾਰਡਰ ਤੋਂ ਵੀ ਅੱਗੇ। ਤੇ ਬਾਈ ਇਸ ਤੋਂ ਬਾਅਦ ਜੇ ਗੱਲ ਕਰੀ, ਹੁਣ ਆ ਗਈ ਬੈੱਡਾਂ ਦੀ ਗੱਲ।
ਹਾਂਜੀ
ਬੈੱਡਾਂ ਦੀ ਨਾ ਕੁਆਲਿਟੀ ਮੈਂ ਹੁਣ ਦੇਖੀ ਆ, ਮੈਨੂੰ ਪਤਾ ਲੱਗ ਕਿਉਂਕਿ ਆਪਾਂ ਵੀ ਦਰਵਾਜ਼ੇ ਦੀ ਫੈਕਟਰੀ ਲਾਈ ਆ, ਵੀ ਤੁਸੀਂ ਕਿਹੜਾ ਬੋਰਡ ਵਰਤਦੇ ਹੋ, ਕਿਹੜਾ ਸਰਮੈਕਾ ਵਰਤਦੇ ਹੋ?
ਹਾਂਜੀ। ਬੋਰਡ ਸਰ ਦੇਖੋ, ਇੱਕ ਤਾਂ ਆ ਜਿਹੜਾ ਆਮ ਬਾਜ਼ਾਰਾਂ ਦੇ ਵਿੱਚ ਬੋਰਡ ਚੱਲਦਾ, ਆਹ ਵਾਲਾ ਬੋਰਡ ਚੱਲ ਰਿਹਾ ਵਾ ਜਬੜਾ ਬੋਰਡ, ਇਹ ਚ ਬੂਰਾ ਨਿਕਲਦਾ ਜੀ।
ਜਬੜਾ ਬੋਰਡ।
ਇਹ ਚ ਆ ਦੇਖੋ ਵੇਲ ਹੁੰਦੀ ਹੈ ਜੀ, ਆਹ ਵਾਲੀ ਚੀਜ਼ 'ਚ ਨਾ ਵੇਲ ਹੁੰਦੀ ਆ।
ਬਿਲਕੁਲ ਜੀ।
ਆਪਾਂ ਜਿਹੜਾ ਬੋਰਡ ਯੂਜ਼ ਕਰ ਰਹੇ ਆ ਨਾ ਜੀ, ਆਲ ਓਵਰ ਬੈੱਡਾਂ ਦੇ ਵਿੱਚ, ਆਲ ਓਵਰ ਮਤਲਬ ਆਲ ਓਵਰ।
ਕਿਤੋਂ ਮਰਜ਼ੀ ਚੀਰ ਲਿਓ ਜੀ, ਸਿੱਧੀ ਜੀ ਗੱਲ ਇਹ ਆ।
ਔਰ ਇਹਦੇ ਵਿੱਚ ਵੀ ਮੈਂ ਤੁਹਾਨੂੰ ਬੋਰਡ ਦੀ ਵੀ ਕੁਆਲਿਟੀ ਦਿਖਾਊਂਗਾ। ਮੇਰਾ 65 ਰੁਪਏ ਫੁੱਟ ਵਾਲਾ ਬੋਰਡ, MR ਦੀ ਪਲਾਈ, ਗਰਜਨ ਫੇਸ ਮਾਲ ਹੋਊਗਾ ਲਾਲ ਰੰਗ ਦਾ। ਆਹ ਵਾਲੀ ਪਲਾਈ, ਇਹ ਚ ਵੇਲ ਨਹੀਂ ਹੁੰਦੀ ਜੀ, ਲੰਬੀਆਂ ਲਾਈਨਾਂ ਹੋਣਗੀਆਂ ਜੀ।
ਠੀਕ ਹੈ ਜੀ, ਬਿਲਕੁਲ ਜੀ। ਆਹ ਚੀਜ਼ ਦਾ ਤਾਂ ਦੋਸਤੋ ਮਤਲਬ ਪੂਰੀ ਇੱਕ ਨੰਬਰ ਕੁਆਲਿਟੀ, ਇਹਨੂੰ ਕੁਝ ਨਹੀਂ ਹੁੰਦਾ ਇਹ ਚੀਜ਼ ਨੂੰ, ਤਾਂ ਆਪਾਂ ਵੀ ਗਾਰੰਟੀ ਲੈਂਦੇ ਆ।
ਟੱਕਰ ਛਿੱਲ ਕੇ ਪਤਾ ਲੱਗ ਜੂਗਾ ਜੀ।
ਤੇ ਬਾਈ ਬੈੱਡਾਂ ਦੇ ਕਿੰਨੇ ਤੋਂ ਸਟਾਰਟ ਹੋ ਜਾਂਦਾ ਆਪਣੇ ਕੋਲ? ਰੇਂਜ ਬਹੁਤ ਪਈ ਹੈ ਇੱਥੇ।
ਬੈੱਡ ਸਰ ਜਿਵੇਂ ਆਹ ਵਾਲਾ ਬੈੱਡ ਆ ਜਾਂਦਾ, 12,500 ਰੁਪਏ ਦੀ ਰੇਂਜ 'ਚ ਬੈੱਡ ਆ ਜਾਂਦਾ। ਇਹ ਵਾਲਾ design ਲੈ ਲਓ, ਆਹ ਜਿਵੇਂ ਕੁਸ਼ਨ ਵਾਲਾ design ਆ ਜਾਂਦਾ, ਇਹ ਵਾਲਾ design ਆ ਜਾਂਦਾ, ਉਹ ਕਾਊਂਟਰ ਢੋ ਆ ਜਾਂਦੀ ਹੈ ਜਿਵੇਂ, ਉਹ ਵੀ 12,500 ਰੁਪਏ ਦੀ ਰੇਂਜ 'ਚ।
ਠੀਕ ਹੈ ਜੀ, ਠੀਕ ਹੈ ਜੀ।
ਔਰ ਇਹਦੇ ਵਿੱਚ ਜਬੜਾ ਗਿੱਟੀ ਵਾਲਾ ਬੂਰੇ ਵਾਲਾ ਬੋਰਡ ਕੋਈ ਯੂਜ਼ ਨਹੀਂ ਹੋਊਗਾ ਜੀ।
ਸਾਰਾ ਇੱਕ ਨੰਬਰ ਦੀ ਕੁਆਲਿਟੀ ਵਾਲੀ ਚੀਜ਼।
ਇੱਕ ਨੰਬਰ ਵੀ ਜੀ, 5 ਸਾਲ ਦੀ ਗਾਰੰਟੀ। ਔਰ ਇਹ ਵੀ ਗੱਲ ਹੈ, ਨਾਲ ਗਾਰੰਟੀ ਤਾਂ ਲਿਖ ਕੇ ਰਿਟਰਨ 'ਚ ਦਵਾਂਗੇ ਹੀ ਦਵਾਂਗੇ 5 ਸਾਲ ਦੀ। ਔਰ ਇਹ ਵੀ ਗੱਲ ਹੈ ਵੀ ਇਹ 20 ਸਾਲ ਕਿਤੇ ਨਹੀਂ ਜਾਊਗਾ ਜੀ।
ਕੀ ਬਾਤ ਹੈ ਜੀ। ਲਓ ਵੀ ਦੋਸਤੋ, ਬਾਈ ਦਾ ਪਤਾ ਨੋਟ ਕਰ ਲਿਓ। ਹੁਣ ਆਪਾਂ ਲੈ ਕੇ ਚੱਲਦੇ ਤੁਹਾਨੂੰ ਮੈਨੂਫੈਕਚਰ ਯੂਨਿਟ ਤੇ, ਤੇ ਦੂਸਰਾ ਬਾਈ ਦੇ ਸੋਫੇ ਵੀ ਦਿਖਾਉਣੇ ਆ, ਬਹੁਤ ਵਧੀਆ ਕੁਆਲਿਟੀ ਦੇ ਸੋਫੇ ਨੇ। ਹਾਂਜੀ ਬਾਈ, ਜਿਵੇਂ ਆਪਾਂ ਸ਼ੋਰੂਮ ਦੇ ਵਿੱਚ ਦੇਖਿਆ, ਇਹ ਆਪਣਾ ਮੈਨੂਫੈਕਚਰਿੰਗ ਯੂਨਿਟ ਆ ਗਿਆ।
ਹਾਂਜੀ, ਇਹ ਮੈਨੂਫੈਕਚਰਿੰਗ ਯੂਨਿਟ ਹੈ, ਇਹ ਇੱਥੇ ਆਪਾਂ ਮੈਨੂਫੈਕਚਰਿੰਗ ਕਰਦੇ ਹਾਂ ਜੀ।
ਤੇ ਇੱਥੇ ਮੈਂ ਦੇਖ ਰਿਹਾ ਤੁਸੀਂ ਬੈੱਡ ਕਹਿੰਦੇ, ਇਹ ਤੇ ਇਕੱਲੇ ਸੋਫੇ ਆ।
ਹਾਂ, ਬੈੱਡ ਇਹ ਸੋਫੇ ਦੀ ਯੂਨਿਟ ਅਲੱਗ ਹੁੰਦੀ ਹੈ ਜੀ। ਇਹ ਸੋਫੇ ਦਾ ਢਾਂਚਾ ਹੁੰਦਾ, ਜਿਵੇਂ ਸੋਫੇ ਬਣਦੇ ਆ ਇੱਧਰ।
ਠੀਕ ਹੈ ਜੀ,
ਬੈੱਡਾਂ ਵਾਲਾ ਆਪਣਾ ਯੂਨਿਟ ਅਲੱਗ ਆ, ਉਹ ਵੀ ਮੈਂ ਲੈ ਕੇ ਚੱਲਦਾ ਤੁਹਾਨੂੰ ਇਸ ਤੋਂ ਬਾਅਦ ਸੋਫੇ ਵਾਲੀ ਬੈੱਡਾਂ ਵਾਲੀ ਯੂਨਿਟ ਤੇ।
ਠੀਕ ਹੈ ਜੀ।
ਤੇ
ਪਹਿਲਾਂ ਬਈ ਫਿਰ ਸੋਫਿਆਂ ਦੀ ਗੱਲ ਕਰੀਏ, ਸੋਫਿਆਂ ਦੀ ਕੀ ਕੁਆਲਿਟੀ ਰਹਿੰਦੀ? ਜੇ ਸਭ ਤੋਂ ਪਹਿਲਾਂ ਤਾਂ ਮੇਨ ਕਰੀਏ ਵੀ ਆਪਾਂ ਗੱਦੀ ਦੀ ਗੱਲ ਹੁੰਦੀ ਹੈ।
ਲੱਕੜ ਤੇ ਗੱਦੀ ਜੀ ਆਪਣੀ।
ਹਾਂਜੀ,
ਆਹ ਦੇਖੋ ਜੀ, ਪਹਿਲਾਂ ਤਾਂ ਅਸੀਂ ਜਿਹੜੀ ਪਲਾਈ ਯੂਜ਼ ਕਰਦੇ ਆ, ਇਹਦੇ ਵਿੱਚ ਗੱਤਾ ਨਹੀਂ ਲਾਉਂਦੇ, ਅਸੀਂ ਲੱਕੜ ਹੀ ਲਾਉਂਦੇ ਆ। ਆਹ ਦੇਖੋ ਜੀ, ਸਾਰੀ ਉਹ ਬੂਰੇ ਵਾਲਾ ਬੋਰਡ ਨਹੀਂ ਇਹਦੇ ਵਿੱਚ ਵੀ ਹੈਗਾ।
ਠੀਕ ਹੈ ਜੀ,
ਜਿਹੜੀ ਬਾਜੂ ਦੇ ਵਿੱਚ ਆ, ਬਾਜੂ 'ਚ ਵੀ ਪਲਾਈ ਲਗਾਉਂਦੇ ਆ ਜੀ ਅਸੀਂ, ਲੱਕੜ ਲਗਾਉਂਦੇ ਆ, ਪੂਰੀ ਹੈਵੀ ਕੁਆਲਿਟੀ ਦੀ ਲੱਕੜ ਲਗਾਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਫਿਰ ਆਪਾਂ ਇਹਦੀ ਗੱਲ ਕਰੀਏ ਜੀ ਇਹਦੀ ਗੱਦੀ ਦੀ, ਗੱਦੀ ਵੀ ਇਹਦੇ ਵਿੱਚ ਹੈਵੀ ਕੁਆਲਿਟੀ ਦੀ ਲਗਾਉਂਦੇ ਆ।
ਠੀਕ ਹੈ ਬਾਈ, ਠੀਕ ਹੈ ਜੀ।
ਇਹ ਗੱਦੀ ਦੀ ਕੁਆਲਿਟੀ ਦੇਖੋ ਜੀ, ਇਹ ਪੂਰੀ ਹੈਵੀ ਕੁਆਲਿਟੀ।
ਇਹ ਜਿਹੜੇ ਡੈਂਸਿਟੀ ਹੁੰਦੀ ਹੈ ਬਾਈ, ਕਿੰਨੀ ਡੈਂਸਿਟੀ ਦੀ ਹੈ
ਹਾਂਜੀ, ਆਹ ਗੱਦੀ ਲਗਾਉਂਦੇ ਆ ਜੀ ਇਹਦੇ ਵਿੱਚ। ਆਹ ਦੇਖੋ ਜੀ, ਆਹ ਵਾਲੀ ਗੱਦੀ ਲਗਾਉਂਦੇ ਆ ਇਹਦੇ ਵਿੱਚ,
ਜੀ? 50 ਡੈਂਸਿਟੀ ਬਾਈ।
50 ਡੈਂਸਿਟੀ ਐਕਸਟਰਾ ਸੁਪਰ ਪ੍ਰੀਮੀਅਮ ਜੀ। ਆਹ ਵਾਲੀ ਗੱਦੀ, ਆਹ ਵਾਲੀ ਕੁਆਲਿਟੀ ਲਗਾਉਂਦੇ ਆ ਜੀ ਇਹਦੇ ਵਿੱਚ।
ਠੀਕ ਹੈ ਜੀ।
ਆਮ ਜਿਵੇਂ ਬਾਜ਼ਾਰਾਂ ਦੇ ਵਿੱਚ 32 ਲੱਗਦੀ ਆ, 40 ਲੱਗਦੀ ਆ, 23 ਲੱਗਦੀ ਆ, ਸਾਡੀ 50 ਡੈਂਸਿਟੀ ਹੋਊਗੀ ਜੀ ਗੱਦੀ।
ਮਤਲਬ ਜੇ ਆਪਾਂ ਆਮ ਵੀ ਘਰੇ ਕਿਤੇ ਬਣਾ ਰਹੇ ਹਾਂ ਤਾਂ 50 ਡੈਂਸਿਟੀ ਲਾਈਏ ਵੱਲੋਂ ਸਭ ਤੋਂ ਵਧੀਆ ਹੈ।
ਬਿਲਕੁਲ, ਇਸ ਤੋਂ ਉੱਪਰ ਲੱਗ ਵੀ ਨਹੀਂ ਸਕਦੀ ਜੀ ਇਹ ਗੱਦੀ।
ਠੀਕ ਹੈ ਜੀ,
ਔਰ ਇਹਦੇ ਵਿੱਚ ਬ੍ਰਾਂਡ ਹੈ, ਫਰੈਸ਼ੀਆ ਦਾ ਬ੍ਰਾਂਡ ਯੂਜ਼ ਕਰ ਰਹੇ ਆ। ਇਹ 'ਚ ਬ੍ਰਾਂਡ ਵੀ ਮਾਇਨੇ ਰੱਖਦਾ ਜੀ, ਕੱਲੀ 50 ਡਾਇਨੈਸਟੀ ਨਹੀਂ ਮਾਇਨੇ ਰੱਖਦੀ ਜੀ।
ਠੀਕ ਹੈ ਜੀ।
ਇਹਦੇ ਵਿੱਚ ਬ੍ਰਾਂਡ ਕੰਪਨੀ ਮਾਇਨੇ ਰੱਖਦਾ, ਵਿੱਚ ਮੈਟਰ ਕਰਦਾ ਜੀ ਬਈ ਕੰਪਨੀ ਕਿਹੜੀ ਲਗਾ ਰਹੇ।
ਬਾਈ ਜੇ ਗੱਲ ਕਰੀਏ ਗੱਦੀ ਦੀ ਤਾਂ ਤੁਸੀਂ ਕੁਆਲਿਟੀ ਦੱਸਤੀ ਵੀ ਆਪਾਂ ਕਿਵੇਂ ਪਹਿਚਾਣ ਕਰ ਸਕਦੇ ਹਾਂ।
ਬਿਲਕੁਲ।
ਇਸ ਤੋਂ ਉੱਪਰ ਬਾਈ ਆ ਜਾਂਦਾ ਸਭ ਤੋਂ ਵੱਡਾ ਰੋਲ ਜਿਹੜਾ ਕੱਪੜੇ ਦਾ ਰੋਲ ਆ ਜਾਂਦਾ।
ਕੱਪੜੇ ਦਾ, ਜਿਹੜਾ ਕੱਪੜੇ ਦੀ ਕੁਆਲਿਟੀ ਅਸੀਂ ਲਗਾ ਰਹੇ ਹਾਂ ਜੀ, ਇਹਦੇ ਵਿੱਚ ਕੱਪੜਾ ਦੇਖੋ ਜੀ, ਸਾਡੀ ਨਾ ਜਿਹੜੀ ਪਿੱਛੇ ਬੈਕਿੰਗ ਵਾਲਾ ਕੱਪੜਾ ਹੋਏਗਾ, ਆਮ ਜਿਵੇਂ ਲੋਕਾਂ ਦੇ ਨਾ ਮਾਰਕੀਟ ਦੇ ਵਿੱਚ ਪਤਲੇ ਕੱਪੜੇ ਲੱਗ ਰਹੇ ਆ, ਆਪਣੀ ਆ ਬੈਕਿੰਗ ਵਾਲਾ ਕੱਪੜਾ ਹੁੰਦਾ ਜੀ।
ਜੀ।
ਇਹ ਫਲੀਸ ਬੈਕਿੰਗ ਹੁੰਦੀ ਹੈ।
ਠੀਕ ਹੈ ਜੀ,
ਜਿੰਨਾ ਮੁਲਾਇਮ ਕੱਪੜਾ ਪਿੱਛੇ ਹੋਊਗਾ ਜੀ, ਓਨਾ ਹੀ ਮੁਲਾਇਮ ਕੱਪੜਾ ਅੱਗੇ ਹੋਊਗਾ ਜੀ। ਪੂਰਾ ਹੈਵੀ ਹੈ, ਇਹਨੂੰ ਆ ਦੇਖੋ ਖਿੱਚੇ ਤੇ ਵੀ ਫਟਣਾ ਨਹੀਂ।
ਠੀਕ ਹੈ ਜੀ,
ਇਹਦੀ ਮਨਿਆਦ 10 ਸਾਲ ਦੀ ਹੈ ਜੀ ਘੱਟੋ ਘੱਟ ਵੀ, 10 ਸਾਲ ਤੋਂ ਉੱਪਰ ਉੱਪਰ ਹੰਡੂਗਾ ਜੀ।
ਠੀਕ ਹੈ ਜੀ। ਤੇ ਵਾਟਰਪ੍ਰੂਫ ਵੀ ਹੁੰਦਾ ਬਈ ਇਹ?
ਵਾਟਰਪ੍ਰੂਫ ਹੁੰਦਾ ਜੀ, ਖਰਾਬ ਨਹੀਂ ਹੋਊਗਾ ਪਾਣੀ ਪੈਣ ਨਾਲ ਮਾੜਾ ਮੋਟਾ।
ਠੀਕ ਹੈ ਜੀ, ਖਰਾਬ ਨਹੀਂ ਹੁੰਦਾ ਮਤਲਬ ਛੇਤੀ ਛੇਤੀ।
ਹਾਂ,
ਤੇ ਇੱਧਰ ਬਾਈ ਸਾਰਾ ਜਿਹੜਾ ਢਾਂਚਾ ਬਣਦਾ ਲੱਕੜ ਦਾ।
ਲੱਕੜ ਦਾ ਢਾਂਚਾ ਬਣਦਾ ਜੀ ਇਹ ਸਾਰਾ।
ਠੀਕ ਹੈ ਜੀ,
ਸਟਰਕਚਰ ਵੀ ਆਪਾਂ ਆਰਾ ਵੀ ਆਪਣਾ ਤਾਂ ਅੰਦਰ ਹੀ ਲੱਗਿਆ ਹੋਇਆ ਸਰ।
ਠੀਕ ਹੈ ਜੀ।
ਵੀਰ ਜੀ, ਆਪਣਾ ਤਾਂ ਆਰਾ ਵੀ ਅੰਦਰ ਹੀ ਲੱਗਿਆ, ਆਪਾਂ ਲੱਕੜ ਵੀ ਖੁਦ ਚੀਰਦੇ ਹਾਂ ਜੀ
ਮਤਲਬ ਪੂਰੀ ਸੁੱਕੀ ਨਾਲੇ ਕੁਆਲਿਟੀ ਦਾ ਪਤਾ ਲੱਗ ਜਾਂਦਾ।
ਪੂਰੀ। ਇਹ ਜਿਵੇਂ ਸੋਫੇ ਤਾਂ ਸੋਫੇ ਸਾਡੇ ਕੋਲ ਕਈਆਂ ਕੋਲੇ ਜਿਵੇਂ ਲਾ ਲਓ ਇੱਕ ਇੰਨਾ ਆਪ ਮੈਨੂਫੈਕਚਰਿੰਗ ਨਹੀਂ ਕਰਦੇ ਜੀ, ਆਪਾਂ ਦੋਨੇ ਚੀਜ਼ਾਂ ਦੀ ਆਪਦੀ ਅੰਦਰ ਕਰਦੇ ਹਾਂ ਜੀ ਮੈਨੂਫੈਕਚਰਿੰਗ।
ਬਸ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ, ਕਸਟਮਰ ਨੂੰ ਯਕੀਨ ਇਹੀ ਚੀਜ਼ ਤੇ ਆਉਂਦਾ ਵੀ ਜਿਹੜੀ ਚੀਜ਼ ਆਪ ਬਣਾਉਂਦਾ ਉਹਨੂੰ ਪਤਾ ਵੀ ਕੀ ਕੁਆਲਿਟੀ ਬਣਾਉਂਦੇ ਹੋਣਗੇ।
ਬਿਲਕੁਲ। Plus sofa, table, dining table, plus double bed ਤੇ ਅਲਮੀਰਾ ਸਾਡੀ ਮੈਨੂਫੈਕਚਰਿੰਗ ਅੰਦਰ ਹੀ ਹੈ ਸਰ ਸਾਰੀ ਕਰਦੇ।
ਠੀਕ ਆ ਬਾਈ ਜੀ।
ਉਹਦੇ ਵਿੱਚ ਬੋਰਡ ਲੱਗਦੇ ਆ ਅਲਮੀਰਾ ਤੇ ਬੈੱਡਾਂ ਦੇ ਵਿੱਚ, ਡਾਈਨਿੰਗ ਟੇਬਲ 'ਚ ਤੇ ਸੋਫਿਆਂ 'ਚ ਲੱਕੜ ਲੱਗਦੀ ਹੈ।
ਦੋਸਤੋ, ਵੀਡੀਓ ਥੋੜੀ ਚਾਹੇ ਲੰਮੀ ਹੋ ਜੇ, ਪਰ ਬਾਈ ਕੋਲ ਪ੍ਰੋਡਕਟ ਨਹੀਂ ਮੁੱਕਣੇ। ਹਜੇ ਬੈੱਡਾਂ ਦੇ ਤੁਹਾਨੂੰ design ਦਿਖਾਉਣੇ, ਅਲਮਾਰੀਆਂ ਦਿਖਾਉਣੀਆਂ, ਪ੍ਰੈਸ ਟੇਬਲ ਦਾ ਢੇਰ ਲਾਇਆ ਹੋਇਆ ਬਾਈ ਨੇ ਜੀ।
ਬਿਲਕੁਲ ਜੀ, ਬਿਲਕੁਲ।
ਬਾਈ ਹੁਣ ਗੱਲ ਕਰੀਏ, ਸਭ ਤੋਂ ਪਹਿਲਾਂ ਇੱਧਰ ਬੈੱਡਾਂ ਦੀ ਗੱਲ ਕਰੀਏ, ਇਹ ਕੀ ਰੇਂਜ ਵਾਲੇ ਬੈੱਡ ਨੇ ਸਾਰੇ?
ਇਹ ਬੈੱਡਾਂ ਦੇ ਵਿੱਚ ਸਰ ਆਪਣੇ ਕੋਲੇ ਜਿਹੜੀ ਉਧਰਲੀ ਕੁਆਲਿਟੀ ਸੀਗੀ ਉਹ 12 12,500 ਰੁਪਏ ਦੀ ਸੀਗੀ। ਕੁਆਲਿਟੀ ਦੇ ਵਿੱਚ ਉਹੀ ਪਲਾਈ ਬੋਰਡ ਲੱਗਿਆ ਹੋਇਆ ਸੀਗਾ ਜੀ, ਤੇ ਉਵੇਂ ਹੀ ਅਸੀਂ ਉੱਪਰ ਹਰ ਇੱਕ ਬੈੱਡ ਤੇ ਪਾਲਿਸ਼ ਕਰਕੇ ਦਿੰਦੇ ਹਾਂ।
ਠੀਕ ਹੈ ਜੀ,
ਸੁੱਕਾ ਪਾਊਡਰ ਨਹੀਂ ਮਾਰਦੇ ਜੀ, ਸੁੱਕਾ ਰੰਗ ਨਹੀਂ ਮਾਰਦੇ ਜੀ ਪਾਣੀ 'ਚ ਮਿਲਾ ਕੇ।
ਠੀਕ ਹੈ ਜੀ,
ਤੇ ਦੂਸਰੀ ਗੱਲ, ਆਪਾਂ ਉੱਪਰ ਵੀ ਇਹਦੇ ਪਾਲਿਸ਼ ਕਰਦੇ ਹਾਂ।
ਠੀਕ ਹੈ ਜੀ,
ਪਲੱਸ ਇਹਦੇ ਵਿੱਚ ਆਹ ਦੇਖੋ ਜੀ, ਆਹ ਆਪਣੇ ਕੋਲੇ ਸਾਰੇ ਹਰ ਤਰ੍ਹਾਂ ਦੇ design ਪਏ ਆ। ਇਹਨਾਂ ਦੇ ਵਿੱਚ ਆਪਣੇ ਕੋਲੇ ਰੇਂਜ 16,500 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ 9 ਫੁੱਟ ਦੀ ਸਾਈਡ ਟੇਬਲ ਵਾਲਿਆਂ ਦੀ ਬੈੱਡਾਂ ਦੀ।
ਠੀਕ ਹੈ ਜੀ।
ਠੀਕ ਹੈ ਜੀ। ਫਿਰ
ਇਹ ਸਾਰਾ ਬਾਈ ਜਿਵੇਂ ਲੱਗਿਆ ਸਾਰਾ ਕੁਝ ਇਹੀ ਮਿਲੂਗਾ ਵਿੱਚ ਸਮਾਨ
ਸਾਰਾ ਕੁਝ ਇਹੀ ਮਿਲੇਗਾ ਜੀ। ਆ ਤੁਹਾਡੇ ਸਾਹਮਣੇ ਪੂਰੀ ਹੈਵੀ ਕੁਆਲਿਟੀ ਹੈ। ਮੈਂ ਇਹਦੇ ਵਿੱਚ ਸਾਡੇ ਕੋਲੇ ਅਲਮਾਰੀਆਂ ਦੀਆਂ ਰੇਂਜਾਂ ਵੀ ਪੂਰੀਆਂ ਵਧੀਆ ਹੋਣਗੀਆਂ ਜੀ।
ਜੀ।
ਪਲੱਸ ਆਹ ਬੈੱਡਾਂ ਦੀਆਂ ਰੇਂਜਾਂ ਤੇ ਅਲਮਾਰੀਆਂ ਦੀਆਂ ਰੇਂਜਾਂ ਜੀ।
ਇੱਧਰ ਬਾਈ ਅਲਮਾਰੀਆਂ ਵੀ ਦਿਖਾ ਦੇ ਇੱਕ ਵਾਰ। ਇਹ 'ਚ ਵੀ ਸਾਰੀਆਂ ਬਾਈ ਇਹ ਕਿਹੜੀਆਂ ਆ ਗਈਆਂ? ਐਸ ਸਟੀਲ ਦੀਆਂ ਆ ਗਈਆਂ ਇਹ?
ਇਹ ਸਟੀਲ ਦੀਆਂ ਆ ਗਈਆਂ ਬਿਲਕੁਲ, ਇਹ ਭੱਠੀ ਪੇਂਟ ਦੀਆਂ ਆ ਗਈਆਂ, ਪਾਊਡਰ ਕੋਟਡ, ਬਿਲਕੁਲ ਇਨੈਮਲ ਵਾਲੀਆਂ, ਹਰ ਤਰ੍ਹਾਂ ਦੀਆਂ ਅਲਮਾਰੀਆਂ, ਜਿਸ ਤਰ੍ਹਾਂ ਦੀ ਕਲਰ ਤੁਸੀਂ ਕਹੋਗੇ ਲਾਈਫ ਟਾਈਮ।
ਠੀਕ ਆ। ਮਤਲਬ ਇਹਦਾ ਲਾਈਫ ਟਾਈਮ ਗਾਰੰਟੀ ਵਾਲੀਆਂ 10 ਸਾਲ ਤਾਂ ਤੁਸੀਂ ਦੇ ਹੀ ਰੱਖੀ ਆ।
ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਜੀ, ਇਹਦੇ ਵਿੱਚ ਕੀ ਹੁੰਦੀ ਹੈ ਜੀ, ਲੇਜ਼ਰ ਕਟਿੰਗ ਹੁੰਦੀ ਹੈ ਜੀ, ਪਾਊਡਰ ਕੋਟਿੰਗ ਹੁੰਦੀ ਹੈ, ਟਾਟਾ ਦੀ ਸ਼ੀਟ ਲੱਗੀ ਹੁੰਦੀ ਆ, ਡਿਊਰੇਬਿਲਟੀ ਇਹਦੀ ਵੱਧ ਹੈ।
ਠੀਕ ਹੈ।
ਸਾਡਾ ਮੋਟਿਵ ਕੀ ਹੁੰਦਾ ਸਰ, ਵੀ ਆਪਾਂ ਨਾ ਕੁਆਲਿਟੀ ਦਈਏ, ਕਸਟਮਰ ਦੇ ਨਾ ਪੱਲੇ ਪਾਈਏ। ਜਿਵੇਂ ਕੋਈ ਵੀ ਲਾ ਲਓ ਆਪਣਾ 46,000 ਦਾ ਪੈਕੇਜ ਵੀ ਕਿਸੇ ਨੇ ਲੈਣਾ ਵਾ, ਉਹਦੇ ਵਿੱਚ ਵੀ ਅਸੀਂ ਮਾੜਾ ਮਾਲ ਨਹੀਂ ਦਿੰਦੇ।
ਮਤਲਬ ਲੰਮਾ ਸਮਾਂ ਚੱਲੇ ਤਾਂ ਜੋ ਕਸਟਮਰ ਸੈਟੀਸਫਾਈ ਰਹੇ, ਕਿਉਂਕਿ ਮਸਾਂ ਰੁਪਈਆ ਲਾਉਂਦਾ, ਮਸਾਂ ਘਰ ਬਣਦਾ, ਪਰ ਉਹਦੀਆਂ ਉਮੀਦਾਂ ਦੇ ਆਪਾਂ ਖਰੇ ਉਤਰਦੇ ਹਾਂ।
ਬਿਲਕੁਲ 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 ਬਿਲਕੁਲ। ਆਪਾਂ ਨੂੰ ਇਹ ਹੁੰਦਾ ਜੀ, ਜੇ ਆਪਾਂ 5 ਸਾਲ ਦੀ ਗਾਰੰਟੀ ਦਿੱਤੀ ਹੈ ਤਾਂ 20 ਸਾਲ ਘੱਟੋ ਘੱਟ ਖਰਾਬ ਨਾ ਹੋਵੇ ਚੀਜ਼।
ਠੀਕ ਹੈ ਜੀ। ਬਾਈ ਜੇ ਆਪਾਂ ਕਸਟਮਾਈਜ਼ ਵੀ ਕਰਾਉਣਾ ਹੋਵੇ ਬੈੱਡ, ਕੋਈ ਬਣਾਉਣਾ ਹੋਵੇ, ਉਹ ਵੀ ਮਿਲ ਜਾਂਦਾ?
ਬਿਲਕੁਲ, ਹਰ ਹਰ ਤਰ੍ਹਾਂ ਦਾ ਕਸਟਮਾਈਜ਼ ਬੈੱਡ, ਅਲਮਾਰੀ, sofa, dining table. Dining table ਵੀ ਸਾਡੇ ਆਪ ਦੇ ਅੰਦਰ ਬਣਦੇ ਆ ਜੀ।
ਠੀਕ ਹੈ ਜੀ,
ਪਾਲਿਸ਼ ਵਗੈਰਾ ਵੀ ਅਸੀਂ ਸਾਰੀ PU Asian paint ਦੀ ਯੂਜ਼ ਕਰਦੇ ਆ, ਉਹ ਵੀ ਤੁਹਾਨੂੰ ਮੈਂ ਯੂਨਿਟ ਦੇ ਵਿੱਚ ਦਿਖਾ ਦਿੰਦਾ ਜੀ।
ਠੀਕ ਹੈ ਬਾਈ। ਹਾਂਜੀ ਬਾਈ, ਗੱਲ ਕਰੀਏ ਬੈੱਡ ਤੇ ਅਲਮੀਰਾ ਤਾਂ ਦੇਖੀ ਦੇਖੇ, ਪਰ ਸੋਫੇ ਵਾਲਾ ਤਾਂ ਮੈਂ ਕਹਿੰਦਾ ਸਿਰਾ ਕੀਤਾ ਪਿਆ, ਡਬਲ ਹਾਲ ਭਰਿਆ ਪਿਆ ਆਪਾਂ ਜੀ।
ਬਿਲਕੁਲ ਜੀ, ਇੱਕ ਹਾਲ ਇਹ ਹੈ ਜੀ, ਇੱਕ ਆ ਨਾਲ ਵਾਲਾ, ਇੱਕ ਉੱਪਰ ਹੈ ਜੀ ਹਾਲ।
ਠੀਕ ਹੈ ਜੀ,
ਹਾਂਜੀ, ਜਿੰਨੇ ਮਰਜ਼ੀ ਸੋਫੇ, ਜੋ ਮਰਜ਼ੀ ਕੁਆਲਿਟੀ, ਕਸਟਮਰ ਰੰਗ ਬਰੰਗੇ ਰੰਗ ਜੀ, ਹਰ ਤਰ੍ਹਾਂ ਦਾ ਰੰਗ, ਹਰ ਤਰ੍ਹਾਂ ਦੀ ਚੋਇਸ, ਜੋ ਵਾਲ ਨਾਲ ਤੁਸੀਂ ਮੈਚ ਕਰਨਾ ਚਾਹੋ ਉਹ ਵਾਲ ਨਾਲ ਕਲਰ ਵੀ ਮੈਚ ਹੋਏਗਾ ਜੀ। ਸਾਰਾ ਕੁਝ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਨੂੰ ਕੈਟਲੌਗ ਦੇ ਵਿੱਚ ਵੀ ਕਲਰ ਦਿਖਾ ਦਾਂਗੇ ਜੀ।
ਕਿਆ ਬਾਤ ਹੈ ਜੀ। ਬਾਈ ਡਾਈਨਿੰਗ ਦਾ ਵੀ ਆ ਗਿਆ ਨਾਲ, ਡਾਈਨਿੰਗ ਦੇ ਵੀ ਪੂਰੇ ਸੈੱਟ ਪਏ ਆਪਣੇ ਕੋਲ ਤਾਂ।
ਡਾਈਨਿੰਗ ਟੇਬਲ ਦੇਖੋ ਜੀ, ਆਪਣੇ ਕੋਲੇ ਪਲਿਸਟਰ ਪਾਲਿਸ਼ ਦੇ ਪੱਥਰ, ਐਨਐਮ ਆਹ ਨੀਚੇ ਡਾਈਨਿੰਗ ਟੇਬਲ ਫੈਂਸੀ, ਸਾਗਵਾਨ ਦੇ, ਟਾਹਲੀ ਦੇ, ਹਰ ਤਰ੍ਹਾਂ ਦੀ ਰੇਂਜ ਹੋਏਗੀ, ਹਰ ਤਰ੍ਹਾਂ ਦੀ ਕੁਆਲਿਟੀ ਜੀ।
ਠੀਕ ਹੈ ਜੀ,
ਲੋਕਾਂ ਕੋਲੇ ਤਾਂ ਇੱਕ ਅੱਧਾ ਟੇਬਲ ਵੀ ਨਹੀਂ ਹੁੰਦਾ, ਆਪਣੇ ਕੋਲੇ ਹਰ ਤਰ੍ਹਾਂ ਦੀ ਕੁਆਲਿਟੀ ਪਈ ਹੁੰਦੀ ਹੈ ਜੀ।
ਮਤਲਬ ਜਿਹੜਾ ਵੀ ਦਰਸ਼ਕ ਆ ਗਿਆ ਘਰ ਦੇ ਵਿੱਚ ਜਿੰਨਾ ਫਰਨੀਚਰ ਦਾ ਮਾਲ ਚਾਹੀਦਾ ਉਹ ਸਾਰਾ ਮਿਲ ਜੂ।
ਆਪ
ਬਾਈ ਆਹ ਲੈਣ ਵਾਲਾ ਕੀ ਪ੍ਰੋਜੈਕਟ ਹੈ ਇਹ?
ਬਿਲਕੁਲ ਆਪ ਇਹ ਪਲਿਸਟਰ ਪਾਲਿਸ਼ ਦੇ ਵਿੱਚ ਹੁੰਦਾ ਜੀ, ਇਨਲੇ ਮਾਰੀ ਹੁੰਦੀ ਆ। ਇਨਲੇ ਲਾ ਕੇ ਪਹਿਲਾਂ ਇਹਨੂੰ ਪੱਥਰ ਦੇ ਉੱਪਰ ਰਗੜਾਈ ਕਰਦੇ ਆ, ਫਿਰ ਇਹ ਤੇ ਪਲਿਸਟਰ ਪਾਲਿਸ਼ ਹੁੰਦੀ ਆ, ਫਿਰ ਇਨਲੇ ਵੱਜਦੀ ਆ ਜੀ, ਆ ਪੱਤੀਆਂ ਲੱਗਦੀਆਂ ਉਹ ਅੰਦਰ ਵਿੱਚ ਹੁੰਦਾ ਜੀ ਇਹ ਉੱਪਰ, ਫਿਰ ਇਹਦੇ ਪੋਲਿਸਟਰ ਪਾਲਿਸ਼ ਹੁੰਦੀ ਹੈ ਜੀ।
ਇਹ ਲੱਗਦਾ ਐ ਹਨਾ ਬਾਈ ਜਿਵੇਂ ਉੱਪਰ ਨੂੰ ਉੱਪਰ ਹੁੰਦਾ ਪਰ। ਅੱਛਾ,
ਇਹ ਪੱਥਰ ਦੀ ਆਪਣੇ ਕੋਲੇ ਹਰ ਤਰ੍ਹਾਂ ਦੇ ਰੰਗ ਪਏ ਹੁੰਦੇ ਆ ਜੀ, ਹਰ ਤਰ੍ਹਾਂ ਦੀ ਕੁਆਲਿਟੀ।
ਕਿਆ ਬਾਤ ਹੈ ਜੀ।
ਲੋਕਾਂ ਕੋਲੇ ਤਾਂ ਇੱਕ ਵੀ ਨਹੀਂ ਪੱਥਰ ਹੁੰਦਾ ਜੀ ਇਹਦੇ ਨਾਲ ਦਾ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਹਰ ਤਰ੍ਹਾਂ ਦੀ ਰੇਂਜ ਤੇ ਹਰ ਤਰ੍ਹਾਂ ਦੀ ਕੁਆਲਿਟੀ।
ਲਓ ਵੀ ਦੋਸਤੋ, ਤੁਸੀਂ ਬਾਈ ਕੋਲੇ ਸ਼ੋਰੂਮ ਦੇਖ ਸਕਦੇ ਹੋ, ਸਾਰਾ ਫੁੱਲ ਭਰਿਆ ਪਿਆ। ਜਦੋਂ ਤੁਸੀਂ ਆ ਗਏ ਘਰ ਦੇ ਵਿੱਚ ਕੋਈ ਵੀ ਫਰਨੀਚਰ ਦੀ ਆਈਟਮ ਲਾਉਣੀ ਆ, ਤੁਹਾਨੂੰ ਇਹ ਨਹੀਂ ਹੈਗਾ ਵੀ ਕੋਈ ਚੀਜ਼ ਦੀ ਘਾਟ ਰਹਿ ਜੂ। ਬਾਈ ਇੱਕ ਆਹ ਦੱਸ ਦਈਏ, ਫਿਰ ਆਪਾਂ ਦੂਜੇ ਪਾਸੇ ਵੀ ਚੱਲਾਂਗੇ। ਇਹ ਕੀ ਗੱਡੀ ਵਾਂਗੂ ਬਣਾਏ ਪਏ ਨੇ?
ਇਹ ਕੱਪ ਹੋਲਡਰ ਆ ਜੀ, ਇਹ ਇਕੱਲਾ ਕੱਪ ਹੋਲਡਰ ਬਣਿਆ ਹੋਇਆ ਇਹਦੇ ਵਿੱਚ। ਇਹ ਯਾਨੀ ਕਿਸੇ ਵੀ ਸੋਫੇ ਦੇ ਵਿੱਚ ਤੁਸੀਂ ਡਿਟੈਚ ਕਰ ਸਕਦੇ ਹੋ ਇਹਨੂੰ ਜੀ।
ਕਿਆ ਬਾਤ ਹੈ ਜੀ।
ਤੇ ਬਾਕੀ ਇਹਦੇ ਵਿੱਚ ਆਪਣਾ ਸੈੱਟ ਵੀ ਬਣਿਆ ਹੋਇਆ, ਮੈਂ ਤੁਹਾਨੂੰ ਉਧਰਲੇ ਪਾਸੇ ਪਰਲੇ ਸੈਕਸ਼ਨ 'ਚ ਦਿਖਾਣਾ ਜੀ।
ਉਧਰਲੇ ਪਾਸੇ ਜੀ ਬਾਈ ਜੀ।
ਆਪਣੇ ਕੋਲੇ ਇੱਕ ਸੈਕਸ਼ਨ ਨਹੀਂ, ਇਹਦੇ ਵਿੱਚ ਆ ਵੀ ਸੈਕਸ਼ਨ ਆ ਜੀ, ਆ ਨਾਲ ਦਾ ਸੈਕਸ਼ਨ ਵੀ ਆ, ਉੱਪਰ ਵੀ ਐਡਾ ਹੀ ਸੈਕਸ਼ਨ ਆ ਜੀ।
ਮਤਲਬ ਕਸਟਮਰ ਦੇਖਦਾ ਥੱਕ ਜਾਊਗਾ ਪਰ ਆਪਣੇ ਕੋਲ ਪ੍ਰੋਡਕਟ ਨਹੀਂ ਮੁੱਕਣੇ ਜੇ ਗੱਲ ਕਰੀਏ ਹਨਾ ਬਾਈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਹਰ ਇੱਕ ਤਰ੍ਹਾਂ ਦੀ ਮੈਚਿੰਗ ਤੁਹਾਨੂੰ ਮਿਲੂਗੀ ਦੋਸਤੋ, ਜਿਵੇਂ ਵੀ ਤੁਹਾਡੇ ਆਰਕੀਟੈਕਟ ਨੇ ਤੁਹਾਡਾ ਘਰ design ਕੀਤਾ ਉਸ ਤਰੀਕੇ ਨਾਲ ਬਾਈ ਹੋਰਾਂ ਕੋਲੋਂ।
ਬਿਲਕੁਲ ਜੀ।
ਤੇ ਸਭ ਤੋਂ ਵੱਡੀ ਗੱਲ, ਇੱਕ ਸਾਲ ਪਹਿਲਾਂ ਵੀਡੀਓ ਕਰੀ ਸੀ ਬਾਈ ਦੀ, ਕੋਈ ਵੀ ਸਰਵਿਸ ਤੇ ਪ੍ਰੋਡਕਟ ਪੱਖੋਂ ਕੋਈ ਕੰਪਲੇਂਟ ਨਹੀਂ, ਉਹ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਬਾਈ।
ਪਲੱਸ ਬਿਲਕੁਲ ਬਹੁਤ
ਤੇ ਕਿਉਂਕਿ ਜਿੱਥੇ ਵੀ ਅਸੀਂ ਜਾਂਦੇ ਹਾਂ ਸਾਨੂੰ ਮਾਣ ਹੁੰਦਾ ਵੀ ਜਿਨ੍ਹਾਂ ਕੋਲ ਗਏ ਆ ਉਹਨਾਂ ਦਾ ਕੰਮ ਵਧੀਆ, ਤੇ ਬਹੁਤ ਸਾਰੀ ਤਾਰੀਫ ਵੀ ਤੁਹਾਡੀ ਮਿਲੀ ਆ ਬਾਈ।
ਬਿਲਕੁਲ ਬਿਲਕੁਲ। ਵਿੱਚ ਆ ਦੂਜਾ ਸੈਕਸ਼ਨ ਆ ਗਿਆ ਜੀ, ਜਿਵੇਂ ਉਹ ਸੈਕਸ਼ਨ ਸੀਗਾ ਉਵੇਂ ਹੀ ਇਹ ਸੈਕਸ਼ਨ ਆ ਜੀ। ਠੀਕ ਹੈ ਜੀ, ਇਹਦੇ ਵਿੱਚ ਆ ਦੇਖੋ ਜੀ, ਆ ਜਿਹੜਾ ਕੱਪ ਹੋਲਡਰ ਦੀ ਆਪਾਂ ਗੱਲ ਕਰ ਰਹੇ ਸੀਗੇ ਜੀ, ਇਹ ਲੱਕੜ ਦੇ ਵਿੱਚ ਪਾਲਿਸ਼ ਖੁਦ ਕਰਦੇ ਆ ਜੀ।
ਠੀਕ ਹੈ ਜੀ। ਜੀ
ਇਹ ਆਪਾਂ ਸਾਰੀ ਪਾਲਿਸ਼ ਦਾ ਵੀ ਕੰਮ ਸਾਡਾ ਅੰਦਰ ਹੀ ਚੱਲਦਾ ਜੀ, ਅਸੀਂ ਬਾਹਰੋਂ ਇੱਕ ਚੀਜ਼ ਵੀ ਨਹੀਂ ਲੈਂਦੇ ਜੀ।
ਠੀਕ ਹੈ ਜੀ।
ਅਸੀਂ ਪੀਯੂ ਪਾਲਿਸ਼ ਵੀ ਅੰਦਰ ਹੀ ਕਰਦੇ ਆ ਸਾਰੀ, ਪੀਯੂ ਵੀ ਇਹਦੇ ਵਿੱਚ ਏਸ਼ੀਅਨ ਪੇਂਟ ਦੀ ਯੂਜ਼ ਕਰਦੇ ਆ ਜੀ ਅਸੀਂ।
ਠੀਕ ਹੈ ਜੀ।
ਕੁਆਲਿਟੀ, ਬ੍ਰਾਂਡ ਔਰ ਪ੍ਰਾਈਸ ਤਿੰਨੇ ਚੀਜ਼ਾਂ ਸਾਡੇ ਕੋਲੇ ਅਵੇਲੇਬਲ ਮਿਲਣਗੀਆਂ ਜੀ। ਆਹ ਦੇਖੋ ਸਾਡੇ ਕੋਲੇ ਕਿੰਨੇ ਸੋਫੇ, ਕਿੰਨੇ ਸੋਫਿਆਂ ਦੀ ਭਰਮਾਰ।
ਕਿਆ ਬਾਤ ਹੈ ਜੀ।
ਪਹਿਲਾਂ ਉੱਧਰ ਦੇਖੇ ਸੀਗੇ ਜੀ, ਹੁਣ ਸੋਫੇ ਇਹ ਦੂਜੇ ਸੈਕਸ਼ਨ 'ਚ ਆ ਜੀ ਆਪਾਂ।
ਹਾਂਜੀ, ਕਿਆ ਬਾਤ ਹੈ ਜੀ।
ਇਹ ਸੋਫੇ ਉਹ ਸੋਫੇ ਹੋਰ ਸੀਗੇ ਜੀ, ਇਹ ਸੋਫੇ ਹੋਰ ਆ ਜੀ।
ਮਤਲਬ ਜੇ ਕਹਿ ਦਈਏ ਦੋਸਤੋ ਨਾ, ਇੰਨੀ ਜ਼ਿਆਦਾ ਡਿਸਪਲੇ ਪਈ ਹੈਗੀ ਬਾਈ ਕੋਲ। ਆਹ ਬਾਈ ਬਹੁਤ ਸੋਹਣਾ ਲੱਗਿਆ ਮੈਨੂੰ, ਸਾਰਿਆਂ ਦੇ ਕਲਰ ਮੱਲਾਂ ਦਾ ਅਲੱਗ-ਅਲੱਗ ਨੇ, ਪਰ ਆਹ ਕਿਹੜੇ design ਚ ਆ ਗਿਆ, ਬਹੁਤ ਜ਼ਿਆਦਾ ਸਮੂਥ ਬਣਿਆ ਹੋਇਆ ਹੈ।
ਬਿਲਕੁਲ ਬਿਲਕੁਲ, ਇਹ ਸਮੂਥ ਆ ਜੀ ਔਰ ਇਹ ਹਾਈ ਬੈਕ ਰੈਸਟ ਹੈ ਜੀ, ਬਹੁਤ ਸੋਹਣਾ ਸੋਫਾ ਜੀ। ਪਲੱਸ ਇਹ ਆਪਦੀ ਅੰਦਰ ਮੈਨੂਫੈਕਚਰਿੰਗ ਆ ਜੀ, ਆਪਣੇ ਕੋਲੇ ਕਾਰੀਗਰ ਵੀ ਬਹੁਤ ਯੂਨੀਕ ਆ ਜੀ ਜਿਹੜੇ ਆਪ ਤਿਆਰ ਕਰਦੇ ਆ। ਇਹਦੇ ਵਿੱਚ ਪਾਲਿਸ਼ ਦਾ ਕੰਮ ਸਾਡਾ ਜਿਹੜਾ ਫਾਈਬਰ ਲੱਗੀ ਹੋਈ ਆ, ਲੱਕੜ ਲੱਗੀ ਆ, ਇਹ ਸਾਰੀ ਆਪ ਹੀ ਪਾਲਿਸ਼ ਕਰਦੇ ਆ ਜੀ ਅੰਦਰ। ਇਹਦੇ ਵਿੱਚ ਐ ਨਹੀਂ ਇੱਕ ਰੰਗ ਦੇ ਵਿੱਚ, ਇੱਕ design ਦੇ ਵਿੱਚ ਤੁਹਾਨੂੰ ਇੱਕ ਰੰਗ ਮਿਲੇਗਾ, ਤਿੰਨ ਤਿੰਨ ਚਾਰ ਚਾਰ ਰੰਗ ਹਮੇਸ਼ਾ ਅਵੇਲੇਬਲ ਹੀ ਮਿਲਣਗੇ ਜੀ ਸਾਡੇ ਕੋਲੇ।
ਕਿਆ ਬਾਤ। ਠੀਕ ਆ ਬਾਈ ਜੀ।
ਇੱਕ ਆਹ design ਵੀ, ਆਹ ਵੀ design ਬਹੁਤ ਚੱਲ ਰਿਹਾ, ਗਿਟਾਰ ਵਾਲਾ ਮਾਡਲ ਆ ਜੀ, ਬਹੁਤ ਸੋਹਣਾ design ਹੈ ਜੀ।
ਤੇ ਲਓ ਵੀ ਠੀਕ ਹੈ ਜੀ। ਤੇ ਲਓ ਵੀ ਦੋਸਤੋ, ਸਕਰੀਨਸ਼ਾਟ ਲੈ ਲਿਓ ਜਿਹੜਾ ਪ੍ਰੋਡਕਟ ਪਸੰਦ ਆ ਗਿਆ, ਨਹੀਂ ਰਾਏਕੋਟ ਬਾਈ ਕੋਲੇ ਗੇੜਾ ਮਾਰ ਲਓ, ਨੰਬਰ ਸਕਰੀਨ ਤੇ ਦਿੱਤਾ ਗਾ। ਬਹੁਤ ਵਧੀਆ ਬਾਈ ਦੀ ਕੁਆਲਿਟੀ ਹੈ। ਬਾਈ ਲੋਕੇਸ਼ਨ ਦੁਬਾਰਾ ਦੱਸ ਦਈਏ ਆਪਾਂ।
ਬਾਂਸਲ ਫਰਨੀਚਰ, ਤਾਜਪੁਰ ਚੌਂਕ, ਰਾਏਕੋਟ, ਨੇੜੇ ਦਾਣਾ ਮੰਡੀ। ਬਾਕੀ ਤੁਸੀਂ ਨੰਬਰ ਤੇ WhatsApp high ਲਿਖੋਗੇ ਨਾ, ਜਿਹੜਾ ਨੀਚੇ ਨੰਬਰ ਚੱਲ ਰਿਹਾ ਉਹਦੇ ਤੇ ਤੁਸੀਂ ਹਾਈ ਲਿਖੋਗੇ, ਤੁਹਾਡੇ ਕੋਲ ਲੋਕੇਸ਼ਨ ਆਟੋਮੈਟਿਕ ਆ ਜਾਏਗੀ ਜੀ।
ਜੀ ਬਾਈ, ਜੇ ਗੱਲ ਕਰੀਏ ਹੁਣ ਫੈਕਟਰੀ 'ਚ ਆ ਗਿਆ ਆਪਾਂ ਜਿੱਥੇ ਬੈੱਡ ਬਣਦੇ ਆ।
ਬਿਲਕੁਲ ਹਾਂਜੀ, ਇੱਥੇ ਬੈੱਡ ਬਣਦੇ ਆ ਜੀ। ਆਹ ਪਾਲਿਸ਼ ਪੁਲਿਸ਼ ਵੀ ਆਪਾਂ ਖੁਦ ਹੀ ਕਰਦੇ ਆ, PU polish ਵੀ ਸਾਡੀ ਅੰਦਰ ਹੀ ਹੁੰਦੀ ਆ, ਏਸ਼ੀਅਨ ਪੇਂਟ ਯੂਜ਼ ਕਰਦੇ ਆ ਜੀ ਸਾਰਾ। ਉਹ ਦੇਖੋ ਨੀਚੇ ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਵੀ ਸੁੱਕਾ ਰੰਗ ਨਹੀਂ ਮਾਰਦੇ ਆਪਾਂ, ਪਾਲਿਸ਼ ਮਾਰਦੇ ਆ ਜੀ।
ਠੀਕ ਹੈ ਜੀ,
ਆਹ ਦੇਖੋ ਜੀ, ਪਾਲਿਸ਼ ਹੀ ਵੱਜਦੀ ਆ ਸਾਰੀ, ਢੋ ਦੇ ਵਿੱਚ ਵੀ ਤੇ ਬੈੱਡ ਦੇ ਵਿੱਚ ਵੀ ਸਾਰੀ ਪਾਲਿਸ਼ ਹੀ ਵੱਜਦੀ ਆ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਤੇ ਆ ਜਾਓ ਬਈ ਦੋਸਤੋ ਅੱਗੇ ਜੀ।
ਉਸ ਤੋਂ ਬਾਅਦ ਜੀ ਆਹ ਵਾਲਾ ਬੈੱਡ ਬੁੱਡ ਜਿਵੇਂ ਅਸੀਂ ਆਪ ਤਿਆਰ ਕਰਦੇ ਆ ਜੀ, ਆਹ ਪਲਾਈ ਯੂਜ਼ ਕਰਦੇ ਆ। ਇਹਦੀ ਪਲਾਈ ਦੀ ਕੁਆਲਿਟੀ ਆ ਦੇਖੋ ਜੀ, ਆਹ ਵਾਲੀ ਯੂਜ਼ ਹੁੰਦੀ ਆ ਜੀ।
ਬੰਦ ਕਰਿਓ ਬਾਈ ਮਸ਼ੀਨ ਨੂੰ। ਠੀਕ ਹੈ ਜੀ।
ਇਹਦੀ ਪਲਾਈ ਦੀ ਕੁਆਲਿਟੀ ਆਹ ਵਾਲੀ ਯੂਜ਼ ਹੁੰਦੀ ਆ ਜੀ। ਇਹ ਗਰਜਨ ਫੇਸ ਮਾਲ ਹੁੰਦਾ ਜੀ, 65 ਰੁਪਏ ਪਲਾਈ ਵਾਲਾ, ਰੈਡਿਸ਼ MR ply ਹੈ ਜੀ ਇਹ MR ply ਆ, ਗਰਜਨ ਫੇਸ ਮਾਲ ਆ ਜੀ।
ਹੁਣ ਸਾਰੇ ਕਿਤੇ ਇੱਕੋ ਜਿਹੀ ਨਿਕਲ, ਇਹ ਹੈ ਵੀ ਬੜੀ ਰੈਡਿਸ਼ ਚ ਬਾਈ। ਠੀਕ ਹੈ,
ਆਹ ਦੇਖੋ ਤੁਸੀਂ, ਖਾਲੀ ਨਹੀਂ ਹੋਊਗਾ।
ਠੀਕ ਹੈ ਜੀ,
ਜਿਹੜਾ ਮੈਂ ਤੁਹਾਨੂੰ ਉੱਥੇ ਕਹਿ ਨਹੀਂ ਰਿਹਾ ਸੀ ਵੀ ਬੈੱਡਾਂ ਨੂੰ ਆਪਾਂ ਆਹ ਚੀਜ਼ ਲਗਾਉਂਦੇ ਆ ਜੀ, ਇਹਦੇ ਵਿੱਚ ਵੀ 65 ਰੁਪਏ ਵਾਲੀ ਪਲਾਈ 52 ਤੋਂ ਸਟਾਰਟ ਹੋ ਜਾਂਦੀ ਹੈ ਜੀ, 65 ਰੁਪਏ ਤੱਕ ਆਉਂਦੀ ਹੈ।
ਠੀਕ ਹੈ ਜੀ,
ਇਹ 65 ਰੁਪਏ ਵਾਲੀ ਡਿੱਪ ਵਾਲਾ ਮਾਲ ਹੁੰਦਾ ਜੀ ਇਹ।
ਠੀਕ ਹੈ ਜੀ, ਪੂਰੀ ਸਫਾਈ ਦੇ ਨਾਲ ਹੈ।
ਸਫਾਈ ਆਹ ਦੇਖੋ ਜੀ, ਸਫਾਈ, ਇਹਦੇ ਤੇ ਹੱਥ ਫੇਰੋ ਜੀ, ਛਿੱਲਤ ਨਹੀਂ ਲੱਗੂਗੀ।
ਠੀਕ ਹੈ ਜੀ,
ਹਜੇ ਕੋਈ ਰੰਗ ਰੁੰਗ ਨਹੀਂ ਕੀਤਾ, ਕੋਈ ਪਾਲਿਸ਼ ਨਹੀਂ ਮਾਰੀ, ਕੋਈ ਫਿੱਲਰ ਨਹੀਂ ਮਾਰਿਆ, ਫੇਰ ਵੀ ਆ ਦੇਖੋ ਜੀ ਹੱਥਾਂ ਤੇ ਨਹੀਂ ਲੱਗੂਗੀ ਜੀ ਇਹ।
ਠੀਕ ਆ ਬਾਈ, ਠੀਕ ਹੈ ਜੀ। ਜੀ ਬਾਈ, ਇਸ ਤੋਂ ਅੱਗੇ ਚੱਲੀਏ ਜੀ।
ਆਹ ਦੇਖੋ ਜੀ, ਫੇਰ ਸਾਡਾ ਜਿਹੜਾ ਅਸੀਂ ਸਟੂਲੀ ਸਾਈਡ ਟੇਬਲ ਹੁੰਦੇ ਆ ਜੀ, ਆਹ ਵਾਲੇ ਜਿਹੜੇ ਬਣੇ ਹੋਏ ਆ, ਇਹ ਸਾਈਡ ਟੇਬਲ ਵੀ ਦੇਖੋ ਸਾਰੇ ਪੌਣੀ ਦੇ ਹੀ ਕਰਦੇ ਆ ਅਸੀਂ ਤਿਆਰ।
ਜੀ ਹਾਂਜੀ,
ਦੇਖੋ ਕਿੰਨਾ ਮੋਟਾ ਬੋਰਡ ਲਾਉਂਦੇ ਆ। ਆਮ ਤੁਸੀਂ ਸਾਈਡ ਟੇਬਲ ਖੋਲ ਕੇ ਦੇਖ ਲਿਓ, ਕਿਸੇ ਦੇ ਵੀ ਅੱਧੀ ਦੀ ਪਲਾਈ ਯੂਜ਼ ਕੀਤੀ ਹੁੰਦੀ ਆ, ਆਪਣੇ ਪੌਣੀ ਦੀ ਲੱਗਦੀ ਆ ਜੀ।
ਠੀਕ ਹੈ ਜੀ।
ਫੇਰ ਸਾਡਾ ਆਹ ਦੇਖੋ ਜੀ, ਸਾਰਾ ਮਾਲ ਜਿਵੇਂ ਸਾਫ ਸੁਥਰਾ ਮਾਲ ਬਣਿਆ ਹੁੰਦਾ ਜੀ।
ਇੱਕ ਬਾਈ ਚੀਜ਼ ਹੋਰ ਵੀ ਹੈ ਨਾ, ਬੈੱਡਾਂ 'ਚ ਡਲਕ ਬਹੁਤ ਪੈ ਜਾਂਦੀ ਆ, ਉਹ ਕੀ ਕਾਰਨ ਹੁੰਦਾ?
ਉਹ ਡਲਕ ਤਾਂ ਪੈਂਦੀ ਹੈ ਜੀ ਜਿਵੇਂ ਆਪਣੇ ਫਰਸ਼ ਆ ਜੀ, ਇਹ 0 ਡਿਗਰੀ ਦੇ ਵਿੱਚ ਆ, ਸਾਫ ਸੁਥਰੇ ਫਰਸ਼ ਆ। ਉੱਧਰ ਦਿਖਾਇਆ ਸੀ ਤੁਹਾਨੂੰ ਫਰਸ਼ ਆਪਣਾ ਪੱਥਰ ਲੱਗਿਆ ਹੋਇਆ ਸੀਗਾ ਜੀ, ਇਹਦੇ ਵਿੱਚ ਟਾਈਲਾਂ, ਇਹ ਸਾਫ ਸੁਥਰਾ, ਇਹ 'ਚ ਮਿੱਟੀ ਨਹੀਂ ਲੱਗਦੀ ਜੀ। ਜਿਵੇਂ ਬਣਦੇ ਬਣਦਿਆਂ ਜੀ ਜਿਵੇਂ ਕੱਚੇ ਫਰਸ਼ ਹੁੰਦੇ ਆ, ਉਹਨਾਂ 'ਚ ਮਿੱਟੀ ਲੱਗ ਜਾਂਦੀ ਹੈ ਜੀ। ਇਹਦੇ ਵਿੱਚ ਇੱਕ ਤਾਂ ਉਹਨੂੰ ਘੁਣੇ ਦਾ, ਸਿਉਂਕ ਦਾ ਡਰ ਵੱਧ ਜਾਂਦਾ ਜਦੋਂ ਮਿੱਟੀ ਇਹਦੇ ਨਾਲ ਲਿਬੜ ਲੱਗ ਜਾਣੀ ਆ ਤਾਂ ਸਿਉਂਕ ਤੇ ਘੁਣੇ ਦਾ ਡਰ ਕਿਉਂਕਿ ਮਿੱਟੀ 'ਚੋਂ ਹੀ ਸਿਉਂਕ ਤੇ ਘੁਣਾ ਆਉਣਾ ਜੀ।
ਜਦੋਂ ਨਾਲ ਲੱਗੀ ਲਗਾਈ ਰਹਿ ਗਈ। ਬਿਲਕੁਲ ਜੀ,
ਠੀਕ ਹੈ ਜੀ, ਜਦੋਂ ਆਪਾਂ ਫਰਸ਼ ਸਾਫ਼ ਸੁਥਰੇ ਤੇ ਬਣਾਵਾਂਗੇ, ਮਿੱਟੀ ਨਹੀਂ ਲੱਗੂਗੀ, ਪਲੱਸ ਇਹਦੇ ਵਿੱਚ ਡੈਕ ਗੁਣੀਆਂ ਰਹਿੰਦਾ, ਲੈਵਲ ਪੂਰਾ ਸਿੱਧਾ ਰਹਿੰਦਾ ਜੀ, ਗੁਣੀਆਂ 'ਚ ਬਣਦਾ।
ਪ੍ਰੋਪਰ ਗੁਣੀਆਂ 'ਚ ਬਣਦੇ ਆ।
ਇਹ 'ਚ ਡੈਕ ਦੇ ਚਾਂਸ ਵੀ ਬਹੁਤ ਘੱਟ ਜਾਂਦੇ ਆ। ਜਿਵੇਂ ਡਾਂਸ ਕਰਦੇ ਹੁੰਦੇ ਆ ਨਾ ਬੈੱਡ, ਇਹ ਫਰਸ਼ ਤੇ ਡਾਂਸ ਨਹੀਂ ਕਰਨਗੇ ਜੀ ਬੈੱਡ।
ਠੀਕ ਹੈ ਜੀ। ਬਾਈ ਇੱਕ ਮੈਂ ਦੇਖ ਰਿਹਾ ਹਨਾ, ਆਪਣੇ ਕੋਲ ਤਾਂ ਸ਼ੋਰੂਮ 'ਚ ਫੈਕਟਰੀਆਂ 'ਚ ਭਰੇ ਹੀ ਪਏ ਨੇ ਬਾਈ, ਕਿੰਨੇ ਕੁ ਬੈੱਡ ਤਿਆਰ ਕਰ ਦਿੰਦੇ ਦਿਨ 'ਚ?
ਬਿਲਕੁਲ ਸਾਡੇ ਕੋਲੇ ਜੀ ਕਾਰੀਗਰ ਵੀ ਇੱਕ ਚੱਲਦੀਆਂ ਹੋਈਆਂ ਮਸ਼ੀਨਾਂ ਹੀ ਆ ਜੀ, 150 150 ਬੋਰਡ ਇਕੱਠੇ ਹੀ ਵੱਢ ਦਿੰਦੇ ਆ ਜੀ ਇਹ, ਇੱਕ ਵਾਰ 'ਚ ਹੀ 150 150 200 200 ਬੋਰਡ ਵੱਢ ਦਿੰਦੇ ਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਸਭ ਤੋਂ ਵੱਡੀ ਗੱਲ, ਕਿਤੇ ਵੀ ਆਪਾਂ ਜਾਂਦੇ ਆ ਨਾ, ਫੈਕਟਰੀ 'ਚ ਤੁਹਾਨੂੰ ਸਸਤਾ ਬੋਲ ਦੂ ਕੋਈ, ਕੁਆਲਿਟੀ ਬੋਲ ਦੂ, ਪਰ ਕੋਈ ਇਹ ਨਹੀਂ ਦਿਖਾਉਂਦਾ ਵੀ ਬਣਦੇ ਕਿਵੇਂ ਆ ਚੀਜ਼।
ਆਹ ਦੇਖੋ ਜੀ, ਆਹ ਪਾਲਿਸ਼ ਦਾ ਵੀ ਕੰਮ ਸਾਰਾ ਅੰਦਰ ਹੀ ਹੁੰਦਾ ਜੀ। ਇਹ ਸਾਰਾ ਕੱਚਾ ਮਾਲ ਪਿਆ ਜੀ ਸਾਡੇ ਕੋਲੇ ਬੈੱਡਾਂ ਬੁੱਡਾਂ ਦਾ। ਇਹ ਬੈੱਡ ਦੀ ਮੈਨੂਫੈਕਚਰਿੰਗ ਆ ਜੀ, ਉਹ ਸੋਫਿਆਂ ਦੀ।
ਠੀਕ ਆ ਜੀ।
ਐ ਨਹੀਂ ਵੀ ਮੇਰੇ ਕੋਲ ਇਕੱਲੇ ਸੋਫੇ ਬਣਦੇ ਆ, ਬੈੱਡ ਨਹੀਂ ਬਣਦੇ ਜੀ। ਮੇਰੇ ਕੋਲ ਸਾਰੀ ਮੈਨੂਫੈਕਚਰਿੰਗ ਅੰਦਰ ਹੀ ਹੁੰਦੀ ਆ।
ਠੀਕ ਆ।
ਇਹ ਬੈੱਡ ਦੀ ਅਲੱਗ ਆ, ਸੋਫਿਆਂ ਦੀ ਅਲੱਗ ਹੁੰਦੀ ਆ ਜੀ।
ਠੀਕ ਆ ਜੀ।
ਉਹਦਾ ਸਿਸਟਮ ਸਾਰਾ ਹੀ ਬੈੱਡ ਤੋਂ ਡਿਫਰੈਂਟ ਹੁੰਦਾ ਜੀ।
ਠੀਕ ਆ ਜੀ।
ਸੋਫੇ ਦਾ ਸਾਰਾ ਸਿਸਟਮ ਅਲੱਗ ਹੁੰਦਾ ਜੀ, ਉਹਦੇ ਵਿੱਚ ਢਾਂਚਾ ਅਲੱਗ, ਸਟਰਕਚਰ ਅਲੱਗ, ਭਰਾਈ ਅਲੱਗ ਹੁੰਦੀ ਆ। ਬੈੱਡਾਂ ਦਾ ਢਾਂਚਾ ਅਲੱਗ ਬਣਦਾ ਜੀ, ਉਹਨਾਂ ਦਾ ਸਟਰਕਚਰ ਸਾਰਾ ਹੀ ਅਲੱਗ ਹੁੰਦਾ ਜੀ ਇੱਕ ਦੂਜੇ ਦਾ।
ਠੀਕ ਆ ਬਾਈ। ਤੇ ਆਹ ਲਓ ਵੀ ਦੋਸਤੋ, ਦੇਖ ਸਕਦੇ ਹੋ ਡਿਜ਼ਾਈਨਰਦਾਰ ਪੂਰੇ ਬੈੱਡ ਵੀ ਬਾਈ ਕੋਲੇ। ਯਾਰ ਐਂ ਲਾ ਲਓ ਵੀ ਤੁਸੀਂ ਆ ਗਏ ਨਾ ਇੱਕ ਵਾਰ, ਖਾਲੀ ਨਹੀਂ ਮੁੜ ਸਕਦੇ, ਕਿਉਂਕਿ ਬਹੁਤ ਜ਼ਿਆਦਾ ਕੁਆਲਿਟੀ ਦੇ ਵਿੱਚ ਬਾਈ ਜਿਹੜਾ ਸਮਾਨ ਰੱਖੀ ਬੈਠੇ ਨੇ।
ਬਾਕੀ ਆਹ ਦੇਖੋ ਜੀ, ਇੱਧਰ ਸ਼ੋਰੂਮ ਵੀ ਆ ਜੀ ਨਾਲ ਆਪਣਾ।
ਆ ਜਾਓ ਬਾਈ, ਸ਼ੋਰੂਮ 'ਚ ਚੱਲਦੇ ਆ।
ਇੱਧਰ ਤਾਂ ਇਕੱਲਾ ਮੈਨੂਫੈਕਚਰਿੰਗ ਆ ਜੀ, ਇੱਧਰ ਸ਼ੋਰੂਮ ਵੀ ਆ ਜੀ ਨਾਲ ਆਪਣਾ।
ਠੀਕ ਆ ਜੀ।
ਆ ਜਾਓ।
ਇੱਧਰ ਬਾਈ ਬੈੱਡ ਤੇ ਅਲਮੀਰਾ ਨੇ ਦੇਖਣ ਨੂੰ।
ਬੈੱਡ, ਅਲਮੀਰਾ, ਸੋਫੇ ਸਭ ਕੁਝ ਇੱਧਰ ਵੱਡਾ ਸ਼ੋਰੂਮ ਹੈ ਜੀ ਨਾਲ ਹੀ, ਆਹ ਵਾਲਾ ਨਾਲ ਹੀ।
ਠੀਕ ਆ ਜੀ।
ਆਹ ਦੇਖੋ ਜੀ, ਇੱਥੋਂ ਦੀ ਆਪਾਂ ਸਾਰੀ ਮੈਨੂਫੈਕਚਰਿੰਗ ਯੂਨਿਟ ਆ ਗਈ ਜੀ ਇੱਧਰ, ਔਰ ਸਾਫ ਸੁਥਰੇ ਫਰਸ਼ਾਂ ਤੇ ਜੀ।
ਜੀ। ਠੀਕ ਆ ਜੀ।
ਠੀਕ ਹੈ ਜੀ, ਇੱਧਰ ਆਪਣਾ ਆ ਆ ਗਿਆ ਜੀ, ਦੇਖੋ ਜੀ,
ਮਤਲਬ ਸਿੱਧਾ ਫੈਕਟਰੀ ਚੋਂ ਸ਼ੋਰੂਮ।
ਆਹ ਸ਼ੋਰੂਮ ਆ ਗਿਆ ਜੀ ਆਪਣਾ ਸਾਰਾ।
ਤੇ ਆ ਤੁਸੀਂ ਦੇਖ ਸਕਦੇ ਹੋ ਧੁਰ ਤੱਕ ਬੈੱਡ ਪਏ ਨੇ।